ਸਿੱਖਾਂ ਦੀ ਆਵਾਜ਼ Satluj TV ਤੇ ਤੁਹਾਡਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਅੱਜ ਦੀ ਇਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਸਿੱਖ ਕੌਮ ਦੇ ਵਿੱਚ ਵਾਪਰੇ 3 ਘੱਲੂਘਾਰਿਆਂ ਦੇ ਬਾਰੇ, ਜਿਨ੍ਹਾਂ ਦਾ ਸਿੱਖ ਇਤਿਹਾਸ ਦੇ ਵਿੱਚ ਆਪਣਾ ਆਪਣਾ ਮਹੱਤਵ ਦਰਜ ਹੈ ਔਰ ਇਹਨਾਂ ਘੱਲੂਘਾਰਿਆਂ ਦੇ ਕਾਰਨ ਕੀ ਰਹੇ ਤੇ ਕਿਸ ਤਰ੍ਹਾਂ ਸਿੱਖ ਕੌਮ ਦੇ ਉੱਤੇ ਇਹਨਾਂ ਦਾ ਪ੍ਰਭਾਵ ਪਿਆ। ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਜਸਪਾਲ ਸਿੰਘ ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਸਰ, ਸਭ ਤੋਂ ਪਹਿਲਾਂ ਤੇ ਘੱਲੂਘਾਰਾ ਸ਼ਬਦ ਦਾ ਮਤਲਬ ਸਮਝਣਾ ਚਾਹਾਂਗੇ ਕਿ ਇਹ ਸ਼ਬਦ ਦੀ ਵਰਤੋਂ ਕਿਉਂ ਕੀਤੀ ਗਈ?
ਘੱਲੂਘਾਰਾ ਸ਼ਬਦ ਉਦੋਂ ਕਿਹਾ ਜਾਂਦਾ ਜਦੋਂ ਜਦੋਂ ਬੱਚੇ, ਬੁੱਢੇ ਜਾਂ ਜਿਹੜੇ ਆਮ ਲੋਕ ਹੈ ਸਧਾਰਨ, ਉਹ ਮਾਰੇ ਜਾਣ। ਜਦੋਂ ਫੌਜ ਫੌਜ ਨਾਲ ਲੜਦੀ ਹੈ ਤਾਂ ਉਹਦੇ ਵਿੱਚ ਦੋਨੋਂ ਪਾਸੇ ਫੌਜੀ ਮਾਰੇ ਜਾਂਦੇ ਆ ਅਤੇ ਉਹਦੇ 'ਚ ਵੱਧ ਮਾਰੇ ਗਏ, ਘੱਟ ਮਾਰੇ ਗਏ, ਦੋਨੋਂ ਪਾਸੇ ਇਹ ਗੱਲ ਵੱਖਰੀ ਹੁੰਦੀ ਹੈ, ਕੋਈ ਜਿੱਤ ਗਿਆ, ਕੋਈ ਹਾਰ ਗਿਆ। ਉਦੋਂ ਅਸੀਂ ਕਹਿੰਦੇ ਹਾਂ ਕੰਬੈਟੈਂਟ ਹੈ ਉਹ, ਮਤਲਬ ਕਿ ਲੜ ਰਹੇ ਆ, ਕੰਬੈਟ ਕਰ ਰਹੇ ਆ ਅਤੇ ਆਪਸ ਵਿੱਚ ਦੀ। ਜਦੋਂ ਅਸੀਂ ਨੌਨ ਕੰਬੈਟੈਂਟ ਹੋਣ, ਖੁਰ ਜੀ ਤਾਂ ਕੋਈ ਘਰ ਬੈਠਾ ਉਹਦੇ 'ਤੇ ਅਟੈਕ ਹੋ ਜੇ, ਬਾਜ਼ਾਰ ਜਾਂਦੇ 'ਤੇ ਅਟੈਕ ਹੋ ਜੇ, ਅਤੇ ਇਸ ਕਰਕੇ ਅਟੈਕ ਹੋ ਜੇ ਵੀ ਇਹ ਫਲਾਨੇ ਧਰਮ ਦੇ ਬੰਦੇ ਆ, ਦੂਜੇ ਧਰਮ ਦੇ ਅਟੈਕ ਕਰ ਦੇਣ, ਜਾਂ ਮਤਲਬ ਕਿ ਉਂਝ ਹੀ ਅਟੈਕ ਕਰ ਦੇਣ ਵੀ ਇਹਨਾਂ ਦੇ ਬੰਦੇ ਸਾਨੂੰ ਤੰਗ ਕਰਦੇ ਆ, ਉਦੋਂ ਅਸੀਂ ਘੱਲੂਘਾਰਾ ਕਹਿੰਦੇ ਹਾਂ। ਘੱਲੂਘਾਰਾ ਮੇਨ ਮਤਲਬ ਕੀ ਹੁੰਦਾ ਇਨੋਸੈਂਟ ਦਾ, ਨਾਲ ਲੜਨ ਵਾਲਿਆਂ ਦਾ, ਜਿਨ੍ਹਾਂ ਨੇ ਹਥਿਆਰ ਵੀ ਨਹੀਂ ਚੁੱਕੇ ਉਹਨਾਂ ਦਾ ਨੁਕਸਾਨ। ਅਤੇ ਇਹਨੂੰ ਅਸੀਂ ਅੰਗਰੇਜ਼ੀ ਵਿੱਚ ਜੀਨੋਸਾਈਡ ਕਹਿੰਦੇ ਹਾਂ।
ਜੈਨੋਸਾਈਡ।
ਹਾਂ, ਅੰਗਰੇਜ਼ੀ ਵਿੱਚ ਜੀਨੋਸਾਈਡ ਕਹਿੰਦੇ ਹਾਂ। ਅਤੇ ਇੱਥੇ ਸਿੱਖਾਂ 'ਚ ਇਹੀ ਸਮਝਿਆ ਗਿਆ ਵੀ 3 ਘੱਲੂਘਾਰੇ ਹੋਏ ਆ। ਪਹਿਲਾ ਘੱਲੂਘਾਰਾ ਜਿਹੜਾ ਹੋਇਆ ਅਤੇ ਉਹ ਮੁਗਲਾਂ ਦੇ ਜ਼ਮਾਨੇ 'ਚ ਹੋਇਆ। ਲਾਹੌਰ ਦਾ ਜਿਹੜਾ ਸੀਗਾ ਉਸ ਵੇਲੇ ਦਾ ਜਿਹੜਾ ਸੀਗਾ ਜਸਪਤ ਰਾਏ ਅਤੇ ਲਖਪਤ ਰਾਏ ਦੀਵਾਨ ਸੀਗੇ ਅਤੇ ਮੀਰ ਮੰਨੂ ਦੇ ਵੇਲੇ ਉਹ ਹੋਇਆ ਸਾਰਾ। ਉਹਨਾਂ ਵੇਲੇ ਇਹੀ ਸੀਗਾ ਵੀ ਇਹ ਕਿਸ ਤਰੀਕੇ ਨਾਲ ਸਿੱਖ ਜਦੋਂ ਇੱਕ ਇਹ ਕਰਦੇ ਹੁੰਦੇ ਸੀ, ਉਹ ਗਰੀਲਾ ਯੁੱਧ ਲੜਦੇ ਹੁੰਦੇ ਸੀ ਉਹਨਾਂ ਦਿਨਾਂ 'ਚ। ਅਤੇ ਮੁਗਲ ਦਰਬਾਰ ਦੇ ਵੇਲੇ ਵੀ ਕੋਈ ਉਹਨਾਂ ਦੀ ਕੋਈ ਰਾਹੀ ਜਾਂਦੇ ਆ, ਕੋਈ ਕਾਰਵਾਂ ਜਾਂਦਾ, ਕੋਈ ਬਿਜ਼ਨਸ ਵਾਲੇ ਜਾਂਦੇ ਆ, ਉਹਨਾਂ 'ਤੇ ਅਟੈਕ ਟੂਕ ਕਰ ਦੇਣਾ, ਇਹ ਸਾਰਾ ਕੁਛ ਕਰਨਾ ਹੁੰਦਾ ਸੀ। ਘਰੋਂ ਤਾਂ ਬੇਘਰ ਸੀ, ਜਾਂ ਦੋ ਥਾਂ ਰਹਿੰਦੇ ਹੁੰਦੇ ਸੀ, ਜਾਂ ਤਾਂ ਆਹ ਪਹਾੜਾਂ 'ਚ ਆਹ ਜਿਹੜਾ ਚੰਡੀਗੜ੍ਹ ਦੇ ਨਾਲ ਨਾਲ ਇਹ ਸਾਰੇ ਜਿਹੜੇ ਨੂੰ ਅਸੀਂ ਸ਼ਿਵਾਲਿਕ ਕਹਿੰਦੇ ਹਾਂ, ਅਤੇ ਪਰੇ ਪਠਾਨ ਤੱਕ, ਪਠਾਨਕੋਟ ਤੇ ਪਰੇ ਅੱਗੇ ਤੱਕ, ਜਾਂ ਤਾਂ ਇਹਨਾਂ ਸ਼ਿਵਾਲਿਕ 'ਚ ਰਹਿੰਦੇ ਹੁੰਦੇ, ਜਾਂ ਫਿਰ ਇੱਧਰ ਰਾਜਸਥਾਨ ਦੇ ਵਿੱਚ ਜਿਹੜਾ ਏਰੀਆ ਹੁੰਦਾ ਰਾਜਪੂਤਾਨਾ ਕਹਿੰਦੇ ਸੀਗਾ, ਉੱਧਰ ਭੱਜ ਜਾਂਦੇ ਸੀ।
ਸ਼ਿਵਾਲਿਕ ਦੀਆਂ ਪਹਾੜੀਆਂ।
ਵਿਚਾਲੇ ਵਿਚਾਲੇ ਜਿਹੜੇ ਇਹ ਸੀ ਜਿਹੜੇ ਲੜਨ ਵਾਲੇ ਬੰਦੇ ਸੀ, ਉਹਨਾਂ ਨੂੰ ਫਿਰ ਮੁਗਲ ਦਰਬਾਰ ਆ ਜਿਹੜਾ ਉਹ ਰਹਿਣ ਨਹੀਂ ਸੀ ਦਿੰਦਾ। ਫਿਰ ਸਿਰਾਂ ਦੇ ਕਦੇ ਮੁੱਲ ਰੱਖ ਤੇ ਕਦੇ ਇਸ ਕਰਕੇ ਜਦੋਂ ਜਦੋਂ ਜ਼ਕਰੀਆ ਖਾਂ ਆਇਆ ਅਤੇ ਉਹਨੇ ਦੋਨੋਂ ਖੇਡਾਂ ਹੀ ਖੇਡੀਆਂ। ਉਹਨੇ ਤਾਂ ਕਿਹਾ ਵੀ ਇਹ ਬਹੁਤ ਤੰਗ ਕਰਦੇ ਆ। ਜ਼ਕਰੀਆ ਖਾਨ ਦੇ ਵੇਲੇ ਕੀ ਹੋਇਆ ਵੀ ਉਸ ਵੇਲੇ ਨਾਦਰ ਸ਼ਾਹ 1736 ਦੇ ਵਿੱਚ ਇਹ ਉਹਨੇ ਦਿੱਲੀ ਲੁੱਟੀ ਸੀ, ਦਿੱਲੀ 'ਤੇ ਹਮਲਾ ਕੀਤਾ ਸੀ। ਔਰੰਗਜ਼ੇਬ ਤੋਂ ਬਾਅਦ ਦਿੱਲੀ ਦਰਬਾਰ ਬਹੁਤ ਕਮਜ਼ੋਰ ਹੋ ਗਿਆ ਸੀ। ਤਾਂ ਦਿੱਲੀ ਲੁੱਟੀ ਅਤੇ ਦਿੱਲੀ ਨੂੰ ਉਹ ਸਮਾਨ ਲੁੱਟ ਕੇ ਲਿਜਾ ਕੇ ਉਹਨੇ ਸੋਚਿਆ ਸਿੱਧਾ ਜਾਣ ਦੀ ਬਜਾਏ ਇਰਾਨ ਪਰਸ਼ੀਆ 'ਚ ਜਾਣਾ ਸੀ ਉਹਨੇ, ਅਤੇ ਉਹ ਇੱਧਰ ਪਹਾੜਾਂ ਦੇ ਨਾਲ ਨਾਲ ਦਾ ਰਸਤਾ ਜਿਹੜਾ ਆ ਹੁਣ ਆ ਜਗਾਧਰੀ ਜਗੂਧਰੀ ਆ ਉੱਪਰਲਾ ਆ ਜਿਹੜਾ ਸ਼ਿਵਾਲਿਕ ਦੇ ਹਿੱਲ ਦੇ ਨਾਲ ਨਾਲ ਜਾਣ ਲੱਗ ਗਿਆ।
ਹੂੰ ਹੂੰ ਹੂੰ
ਇੱਥੇ ਜਾਂਦੇ ਉਹਨਾਂ ਨੇ ਉਹਨੂੰ ਪਿੱਛੇ ਤੋਂ ਲੁੱਟਿਆ ਬਹੁਤ, ਅਤੇ ਉਹਨੇ ਫਿਰ ਜ਼ਕਰੀਆ ਖਾਨ ਨੂੰ ਬੁਲਾਇਆ ਲਾਹੌਰ ਦੇ ਨੂੰ ਜਾ ਕੇ, ਲਾਹੌਰ ਉਹਦੇ ਥੱਲੇ ਸੀਗਾ ਆ ਗਿਆ ਅਤੇ ਅਹਿਮਦ ਸ਼ਾਹ ਅੱਬਾਸ, ਅਤੇ ਜ਼ਕਰੀਆ ਖਾਨ ਨੂੰ ਬੁਲਾਇਆ ਨਾਦਰ ਸ਼ਾਹ ਨੇ।
ਹੂੰ
ਨਾਦਰ ਸ਼ਾਹ ਨੇ ਕਿਹਾ ਵੀ ਇਹ ਕੌਣ ਲੋਕ ਆ ਜਿਹੜੇ ਮੇਰੇ ਪਿੱਛੇ ਕਾਰਵਾਂ ਨੂੰ ਲੁੱਟ ਕੇ ਲੈ ਗਏ ਆ?
ਹੂੰ
ਕੁਛ ਔਰਤਾਂ ਬੰਦਕ, ਉਦੋਂ ਆਹ ਔਰਤਾਂ ਨੂੰ ਗੁਲਾਮ ਬਣਾ ਕੇ, ਬੰਧਕ ਬਣਾ ਕੇ ਅਤੇ ਨੌਕਰਾਣੀਆਂ ਬਣਾ ਕੇ ਲੈ ਜਾਣਾ ਹੁੰਦਾ ਸੀ, ਲੁੱਟ ਦਾ ਮਾਲ ਹੀ।
ਤੇ ਉਹਨਾਂ ਦੀ ਸਮਿਆਂ ਦੀ ਗੱਲ ਹੈ ਜਦੋਂ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਵੇਚਿਆ ਜਾਂਦਾ ਸੀ ਔਰਤਾਂ ਨੂੰ।
ਹਾਂ ਹਾਂ, ਉਹ ਉਹੀ ਵੇਚੀਆਂ ਜਾਂਦੀਆਂ ਹੁੰਦੀਆਂ ਸੀ, ਉਹ ਉਦੋਂ ਇੱਥੋਂ ਹੀ ਲੁੱਟ ਕੇ ਲਿਜਾਈਆਂ ਜਾਂਦੀਆਂ ਹੁੰਦੀਆਂ ਸੀ ਯੁੱਧਾਂ ਦੇ ਵਿੱਚ ਹੀ।
ਹੂੰ
ਅਤੇ ਇਹ ਅੱਛਾ ਉਹ ਫਿਰ ਪਿੱਛੋਂ ਛੁਡਾ ਲਈਆਂ ਉਹਨਾਂ ਨੇ, ਅਤੇ ਉਹ ਫਿਰ ਉਹ ਕਹਿੰਦੇ ਕੌਣ ਹੈ?
ਹੂੰ
ਕਹਿੰਦਾ ਪਤਾ ਨਹੀਂ, ਇਹਨਾਂ ਦਾ ਥਾਂ ਟਿਕਾਣਾ ਤਾਂ ਹੈ ਨਹੀਂ, ਘੋੜਿਆਂ ਦੀਆਂ ਕਾਠੀਆਂ 'ਤੇ ਰਹਿੰਦੇ ਆ।
ਹੂੰ
ਅਤੇ ਉਹ ਫਿਰ ਨਾਦਰ ਸ਼ਾਹ ਕਹਿਣ ਲੱਗਾ ਵੀ ਇਹ ਬਚ ਕੇ ਰਹੋ, ਇੱਕ ਦਿਨ ਇਹ ਇੱਥੋਂ ਦੇ ਰਾਜੇ ਹੋਣਗੇ ਅਤੇ ਇਹ ਤੋਂ ਬਚ ਕੇ ਰਹੋ।
ਹੂੰ
ਜਦੋਂ ਬਚ ਕੇ ਰਹਿਣ ਦੀ ਹੈ ਵੀ ਇਹਨਾਂ ਤੋਂ ਤੁਸੀਂ ਐਂ ਸੌਖੇ ਨਾ ਲਓ ਇਹਨਾਂ ਨੂੰ। ਫਿਰ ਉਹਨੇ ਸੋਚਿਆ ਵੀ ਇਹਨਾਂ ਨੂੰ ਖਤਮ ਕਰੀਏ।
ਹੂੰ
ਫਿਰ ਜ਼ਕਰੀਆ ਖਾਨ ਨੇ ਸਿਰਾਂ ਦਾ ਮੁੱਲ ਪਾਇਆ ਵੀ ਜਿਹੜਾ ਸਿਰ ਲੈ ਕੇ ਆਊ ਕਿਸੇ ਸਿੱਖ ਦਾ ਫਲਾਨਾ, ਉਹ ਸਾਰਾ ਜਿਹੜਾ ਸਿਰਾਂ ਦਾ ਮੁੱਲ ਪਿਆ। ਇਹ ਬਹੁਤ ਵੱਡੀ ਕਹਾਣੀ ਹੈ।
ਹੂੰ
ਇਹ ਹੋਇਆ ਸੀਗਾ 1900 ਇਹ 45 ਦੇ ਨੇੜੇ, 46 ਦੇ ਨੇੜੇ ਤੇੜ।
ਹੂੰ
ਇਹ ਘੱਲੂਘਾਰਾ ਛੰਭ ਹੁੰਦਾ ਜਿਹੜਾ ਮਾਰਸ਼ੀ ਏਰੀਆ, ਜਿੱਥੇ ਕਿ ਨਾ ਕੋਈ ਦਰਿਆ ਦਾ ਪਾਣੀ ਐਂ ਪਾਸੇ ਜੇ ਨੂੰ ਲੰਘ ਜੇ ਅਤੇ ਵਿਚਾਲੇ ਜੇ ਕੋਈ ਮਤਲਬ ਕਿ ਦਲਦਲ ਜਿਹੀ ਏਰੀਆ ਰਹਿ ਜੇ, ਉਹ ਛੰਭ ਕਹਿੰਦੇ ਆ।
ਹੂੰ ਹੂੰ
ਅਤੇ ਉਹਦੇ 'ਚ ਸਰਕੜਾ ਵੱਡਾ ਵੱਡਾ ਹੋਵੇ। ਉੱਥੇ ਸਿੱਖਾਂ ਦਾ ਕੁਛ ਗਰੁੱਪ ਸੀ ਸਾਰੇ, ਅਤੇ ਉਹ ਦਲ ਦੋ ਉਦੋਂ ਬੁੱਢਾ ਦਲ ਅਤੇ ਤਰਨਾ ਦਲ ਬਣੇ ਹੋਏ ਸੀ।
ਹੂੰ
ਤਰਨਾ ਦਲ 'ਚ ਵੀ 12-13 ਹਜ਼ਾਰ ਬੰਦੇ ਸੀ ਉਦੋਂ।
ਹੂੰ
ਫਿਰ ਇਹ ਉੱਥੇ ਕੁਛ ਲੋਕ ਠਹਿਰੇ ਹੋਏ ਸੀ ਉਦੋਂ।
ਹੂੰ
ਫਿਰ ਇਹ ਲੜਾਈ ਇਹਨਾਂ ਦੀ ਲਾਹੌਰ ਨਾਲ ਹੋਈ, ਲਖਪਤ ਰਾਏ ਦੇ ਨਾਲ ਹੋਈ। ਤਾਂ ਲਖਪਤ ਰਾਏ ਨਾਲ ਲੜਾਈ ਹੋ ਰਹੀ ਇਹਨਾਂ ਦਿਨਾਂ ਦੇ ਵਿੱਚ। ਲਖਪਤ ਰਾਏ ਦਾ ਭਰਾ ਸੀ ਜਸਪਤ ਰਾਏ ਛੋਟਾ।
ਹੂੰ ਕਹਿੰਦੇ ਵੀ ਲਖਪਤ ਰਾਏ, ਜਸਪਤ ਰਾਏ ਤੇ ਯਹੀਆ ਖਾਨ ਜਿਹੜਾ ਜ਼ਕਰੀਆ ਖਾਨ ਦਾ ਪੁੱਤਰ ਸੀਗਾ, ਉਹ ਸਿੱਖਾਂ ਦੇ ਕੱਟੜ ਦੁਸ਼ਮਣ ਸੀ, ਮਤਲਬ ਉਹ ਅੱਖ ਵੀ ਨਹੀਂ ਪਾਉਂਦੇ ਸੀ।
ਹਾਂ, ਹਾਂ ਹਾਂ ਹਾਂ, ਤੇ ਕੱਟੜ ਕੱਟੜ ਦੁਸ਼ਮਣ ਤੇ ਇਹ ਸੀ ਵੀ ਇਹ ਉਹਨਾਂ ਨੂੰ ਬੜਾ ਅਪਸੈਟ ਕਰਦੇ ਹੁੰਦੇ ਸੀ। ਇਹ ਇੱਕ ਫੋਰਸ ਸੀ ਖਾਲੀ। ਇਹ ਦਿੱਲੀ ਦਰਬਾਰ, ਲਾਹੌਰ ਦਰਬਾਰ, ਦਿੱਲੀ ਦਰਬਾਰ ਵੀ ਕਮਜ਼ੋਰ ਹੋ ਗਿਆ ਸੀ, ਲਾਹੌਰ ਫਿਰ ਉਹਦੇ ਗਾਹਾਂ ਸੂਬੇਦਾਰ ਹੁੰਦੇ ਸੀ, ਇਹਨਾਂ ਕੋਲ ਵੀ ਉਸ ਕਿਸਮ ਦੇ ਸੀ। ਇਹ ਇੱਥੇ ਸ਼ਾਂਤੀ ਨਹੀਂ ਸੀ ਰਹਿੰਦੀ ਅਤੇ ਉਹ ਅਗਲੇ ਸ਼ਾਂਤੀ ਰੱਖਣਾ ਚਾਹੁੰਦੇ ਸੀਗੇ।
ਹੂੰ
ਉਹਨਾਂ ਨੇ ਕੀ ਕੀਤਾ ਵੀ ਜਿਹੜੇ ਹਿੰਦੂ ਪਾਪੂਲੇਸ਼ਨ ਦੇ ਵੱਡੇ ਵੱਡੇ ਹਿੰਦੂ ਬੰਦੇ ਸੀ, ਉਹਨਾਂ ਨਾਲ ਫਿਰ ਆਪਦੇ ਆਪਦੇ ਦੀਵਾਨ ਬਣਾ ਲਏ, ਆਪਦੇ ਫੌਜ ਚ ਲੈ ਆਏ, ਆਪਦੇ ਇੰਚਾਰਜ ਬਣਾ ਤੇ। ਇਹ ਹਮੇਸ਼ਾ ਹੀ ਰਿਹਾ ਹੈਗਾ। ਤੇ ਲਖਪਤ ਰਾਏ ਦੀਵਾਨ ਸੀ, ਉਹਦਾ ਭਰਾ ਜਸਪਤ ਰਾਏ ਸੀ, ਉਹ ਅੱਗੇ ਫੌਜ ਦਾ ਇੱਕ ਗਰੁੱਪ ਨੂੰ ਲੀਡ ਕਰਦਾ ਸੀ, ਉਹ ਮਾਰਿਆ ਗਿਆ। ਉਸੇ ਗੁੱਸੇ 'ਚ ਆ ਕੇ ਲਖਪਤ ਰਾਏ ਨੇ ਵੀ ਫਿਰ ਪਿੱਛਾ ਕੀਤਾ। ਪਿੱਛਾ ਕਰਕੇ ਜਾ ਕੇ ਛੰਭ ਜੌੜੀਆਂ ਏਰੀਆ ਹੈਗਾ, ਰਾਵੀ ਦਾ ਏਰੀਆ ਸੀ, ਗੁਰਦਾਸਪੁਰ ਇੱਧਰ ਨੰਗਲ ਵੱਲ, ਉੱਥੇ ਜਾ ਕੇ ਅਟੈਕ ਕੀਤਾ। ਉਹ ਘੇਰੇ ਗਏ ਉੱਥੇ ਕਾਫੀ ਬੰਦੇ, ਬੱਚੇ ਬੁੱਢੇ ਸੀ, ਬੁੱਢੇ ਸੀਗੇ, ਤੇ ਉੱਥੇ ਫਿਰ 7000 ਬੰਦਾ ਮਰਿਆ। 3000 ਕਹਿੰਦੇ ਫੜਿਆ ਗਿਆ ਤੇ 7000 ਮਾਰਿਆ ਗਿਆ। ਇਸ ਕਰਕੇ ਜਦੋਂ ਅਚਾਨਕ ਬੱਚੇ ਬੁੱਢੇ ਤੇ ਹੋਰ ਸਾਰਿਆਂ ਦੇ ਨਾਂ ਨਾਲ ਲੜਨ ਵਾਲਿਆਂ ਦੇ ਉੱਤੇ ਹੋਇਆ, ਤੇ ਇਸ ਕਰਕੇ ਉਹਨੂੰ ਪਹਿਲਾ ਘੱਲੂਘਾਰਾ ਕਹਿੰਦੇ ਆ।
1746 ਦੇ ਵਿੱਚ ਹੋਇਆ।
ਦੂਜਾ ਘੱਲੂਘਾਰਾ ਜਿਹੜਾ ਹੈ, ਉਹ ਅਹਿਮਦ ਸ਼ਾਹ ਅਬਦਾਲੀ ਨੇ ਨਾਦਰ ਸ਼ਾਹ ਨੂੰ ਜਾਂਦੇ ਨੂੰ, ਜਦੋਂ ਇੱਧਰ ਪਹੁੰਚਿਆ ਨਾਦਰ ਸ਼ਾਹ, ਇਰਾਨ ਆਪਦੇ ਪਹੁੰਚਿਆ, ਤੇ ਨਾਦਰ ਸ਼ਾਹ ਜਿੱਤ ਕੇ ਤਾਂ ਚਲਾ ਗਿਆ, ਕੁਛ ਦੇਰ ਪਿੱਛੋਂ ਉਹਨੂੰ ਮਾਰਤਾ ਕਿਸੇ ਨੇ ਉਹਦੇ ਆਪਦੇ। ਤੇ ਉਦੋਂ ਉਹ ਜਿਹੜਾ ਉਹਦੇ ਨਾਲ ਉਹਦਾ ਜਰਨਲ ਸੀ ਅਹਿਮਦ ਸ਼ਾਹ ਅਬਦਾਲੀ, ਜਿਹੜਾ ਇੱਥੇ ਦਿੱਲੀ ਲੁੱਟਣ ਆਇਆ ਸੀ, ਉਹ ਦਿੱਲੀ 'ਚ ਉਹਨੂੰ ਪਤਾ ਸੀ ਰਸਤੇ ਸਾਰੇ ਦਾ। ਉਹਨੇ ਫਿਰ ਡਿਕਲੇਅਰ ਕਰਤਾ ਅਫਗਾਨਿਸਤਾਨ ਨੂੰ ਬਣਾਉਣ ਵਾਲਾ, ਮੁਲਕ ਵੱਖਰਾ ਬਣਾਉਣ ਵਾਲਾ, ਪਰਸ਼ੀਅਨ ਜਿਹੜੀ ਵੱਡੀ ਸਟੇਟ ਉਹਦੇ ਚੋਂ ਪਾਸੇ ਕੱਢ ਕੇ ਬਣਾਉਣ ਵਾਲਾ ਉਹ ਅਹਿਮਦ ਸ਼ਾਹ ਅਬਦਾਲੀ ਹੈ। ਅਹਿਮਦ ਸ਼ਾਹ ਅਬਦਾਲੀ ਨੇ ਆਪਣਾ ਦੇਸ਼ ਵੱਖਰਾ ਬਣਾਇਆ ਤੇ ਕਾਬਲ ਰਾਜਧਾਨੀ ਸਾਰੀ ਕਰਕੇ ਬਣਾਈ। ਫਿਰ ਉਹਨੇ ਉੱਥੋਂ ਫਿਰ ਹਮਲੇ ਸ਼ੁਰੂ ਕਰਤੇ, 17 ਹਮਲੇ ਹੋਏ ਤੇ 7ਵੇਂ 8ਵੇਂ ਹਮਲੇ ਤੇ ਆਇਆ ਸੀ ਉਹ। ਤੇ ਆ ਜਦੋਂ ਕੋਪਰ ਹੀੜਾ ਮਲੇਰਕੋਟਲੇ ਦੇ ਕੋਲੇ, ਇੱਥੇ ਉਹਨੂੰ ਪਤਾ ਲੱਗ ਗਿਆ ਵੀ ਇਹ ਪਟਿਆਲਾ ਸਟੇਟ ਵਿੱਚ, ਪਟਿਆਲਾ ਦਾ ਆਲਾ ਸਿੰਘ ਸੀਗਾ ਪਟਿਆਲਾ, ਜਿਹੜਾ ਹੁਣ ਵਾਲੀ ਪਟਿਆਲਾ ਸਟੇਟ ਆ, ਵੀ ਉਹਦੇ ਏਰੀਏ 'ਚ ਇਹ ਜਾ ਰਹੇ ਆ। ਤੇ ਸਿੱਖਾਂ ਨੂੰ ਇਹ ਸੀਗਾ ਵੀ ਅਹਿਮਦ ਸ਼ਾਹ ਅਬਦਾਲੀ ਬੜਾ ਜ਼ੋਰ ਸ਼ੋਰ ਨਾਲ ਆਉਂਦਾ ਤੇ ਅਸੀਂ ਹੁਣ ਬੱਚੇ ਬੁੱਢਿਆਂ ਨੂੰ ਉੱਥੇ ਛੱਡ ਆਈਏ, ਔਰਤਾਂ ਨੂੰ ਉੱਥੇ ਛੱਡ ਆਈਏ ਤੇ ਅਸੀਂ ਫੇਰ ਇਹਦੇ ਨਾਲ ਮੁਕਾਬਲਾ ਕਰਾਂਗੇ। ਤੇ ਉਹ ਛੱਡਣ ਜਾ ਰਹੇ ਸੀਗੇ, ਉਹਨੂੰ ਪਤਾ ਦੱਸਤਾ ਕਿਸੇ ਨੇ। ਜਦੋਂ ਮਲੇਰਕੋਟਲਾ ਰਿਆਸਤ ਵਿੱਚ ਉਹ ਪਹੁੰਚਿਆ ਉਹਦਾ ਜਿਹੜੇ ਸਿੱਖਾਂ ਦਾ ਜਥੇ ਜੁਥੇ ਉੱਥੇ, ਕਿਸੇ ਨੇ ਕਿਹਾ ਵੀ ਸਿੱਖ ਤਾਂ ਇੱਥੇ ਆ ਗਏ। ਮਲੇਰਕੋਟਲਾ ਮੁਸਲਮ ਸਟੇਟ ਸੀ। ਉਹਨਾਂ ਨੇ ਜੀ ਉਹਦੇ ਅਹਿਮਦ ਸ਼ਾਹ ਅਬਦਾਲੀ ਨੂੰ ਹਰਕਾਰਾ ਭੇਜ ਕੇ ਆਪਦਾ ਮੈਸੇਜ ਦੇਤਾ ਵੀ ਉਹ ਤਾਂ ਇੱਥੇ ਆਏ ਫਿਰਦੇ ਆ। ਉਹ ਫਿਰ ਸਿੱਧਾ ਲਾਹੌਰ ਤੋਂ ਸ਼ਾਰਟਕਟ ਲੈਂਦਾ ਹੋਇਆ ਇੱਥੇ ਪਹੁੰਚਿਆ। ਇੱਥੇ ਆਉਣ ਸਾਰ ਇਹ ਅਚਾਨਕ ਪਹੁੰਚ ਗਿਆ। ਅਚਾਨਕ ਉਹਨੇ ਹਮਲਾ ਕਰਤਾ। ਫੌਜ ਉਹਦੇ ਕੋਲ ਤਕੜੀ ਸੀ, ਮਰਾਠਿਆਂ ਨੂੰ ਹਰਾਤਾ ਸੀ ਉਹਨੇ ਪਾਣੀਪਤ ਦੀ ਲੜਾਈ 'ਚ। ਤੇ ਇਸ ਫੌਜ ਤਕੜੀ ਸੀ ਉਦੋਂ, ਫਿਰ ਉਹਨੇ ਹਮਲੇ ਦੇ ਵਿੱਚ 30,000 ਬੰਦਾ ਮਾਰਿਆ ਗਿਆ ਸਿੱਖਾਂ ਦਾ।
ਕਹਿੰਦੇ ਅਹਿਮਦ ਸ਼ਾਹ ਅਬਦਾਲੀ ਕਹਿੰਦਾ ਹੁੰਦਾ ਸੀ ਕਿ ਜਿਸ ਤਰ੍ਹਾਂ ਮੈਂ ਮਰਹੱਟੇ ਨਹੀਂ ਛੱਡੇ, ਉਸੇ ਤਰ੍ਹਾਂ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਦਿੰਦਾ, ਮੈਂ ਸਿੱਖ ਨਹੀਂ ਜਿੰਦੇ।
ਇਹ ਹੁੰਦਾ ਸੀਗਾ। ਤੇ ਉਹ ਫਿਰ ਜੀ ਅਹਿਮਦ ਸ਼ਾਹ ਅਬਦਾਲੀ ਦੇ ਉਸਨੇ ਇਹ ਕੋਪਰ ਹੀੜੇ ਦਾ ਕੀਤਾ, ਉਹਦੇ 'ਚ ਕਿਹਾ ਜਾਂਦਾ ਵੀ 30,000 ਦੇ ਨੇੜੇ ਤੇੜੇ ਬੰਦੇ ਮਾਰੇ ਗਏ।
ਤੇ 30,000 ਬੱਚੇ, ਬੁੱਢੇ, ਔਰਤਾਂ ਤੇ ਹੋਰ ਸਿੱਖ ਵੀ ਮਾਰੇ ਗਏ। ਉਦੋਂ ਪਿੱਛੋਂ ਇਹ ਵੱਡਾ ਲੜਾਈ ਸੀ। ਇਹ ਹੁਣ ਲੜਾਈ ਜਿਹੜੀ ਹੋਈ ਹੈ 61 ਦੇ ਨੇੜੇ ਤੇ 1700 ਦਾ, ਉਦੋਂ ਪਿੱਛੋਂ ਦੋ ਕੁ ਵਾਰੀ ਫੇਰ ਆਇਆ ਹਮਲਾ ਕਰਨ, ਫੇਰ ਸਿੱਖ ਤਕੜੇ ਹੋ ਗਏ, ਫਿਰ ਉਦੋਂ ਪਿੱਛੋਂ ਹਮਲਾ ਕਰਨ ਨਹੀਂ ਆਇਆ। ਤੇ ਜਿਹੜਾ ਤੀਜਾ ਘੱਲੂਘਾਰਾ ਹੈ, ਇਹ ਹੁਣ ਸਾਰਿਆਂ ਦੀ ਤਾਜ਼ਾ ਤਾਜ਼ਾ ਸਾਰਿਆਂ ਨੂੰ ਪਤਾ।
ਜੂਨ 1984।
ਇਹ ਸਮਝੋ ਵੀ 1761 62 ਦੇ ਪਿੱਛੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ। 1761 62 ਚ ਉਹਨੇ ਦਰਬਾਰ ਸਾਹਿਬ ਨੂੰ ਤੋੜਤਾ ਸੀ।
ਅਹਿਮਦ ਸ਼ਾਹ ਅਬਦਾਲੀ ਨੇ।
ਅਹਿਮਦ ਸ਼ਾਹ ਅਬਦਾਲੀ ਨੇ ਮਤਲਬ ਕਿ ਸਰੋਵਰ ਪੂਰਤਾ ਸੀ ਦਰਬਾਰ ਸਾਹਿਬ ਦਾ, ਤੇ ਹਾਂ, ਇਹ ਸਾਰਾ ਕੁਝ ਉਹਨੇ ਕਰਤਾ ਸੀਗਾ।
ਸਰੋਵਰ ਪੂਰਤਾ ਸੀ ਦਰਬਾਰ ਸਾਹਿਬ ਨੂੰ ਨੁਕਸਾਨ ਪਹੁੰਚਾਇਆ ਸੀ।
ਉਦੋਂ ਪਿੱਛੋਂ ਫਿਰ ਸਿੱਖ ਤਕੜੇ ਹੋ ਗਏ, ਇਹਨਾਂ ਨੇ ਫਿਰ ਦਰਬਾਰ ਸਾਹਿਬ ਦੀ ਦੁਬਾਰਾ ਉਸਾਰੀ ਕਰਤੀ। ਕਿਹਾ ਜਾਂਦਾ ਵੀ ਅਹਿਮਦ ਸ਼ਾਹ ਅਬਦਾਲੀ ਦੇ ਕੁਝ ਗਰੁੱਪ ਦੇ ਬੰਦੇ, ਉਹਨਾਂ ਨੇ ਫੌਜ ਦੇ ਬੰਦੇ ਫੜੇ ਸੀ, ਉਹਨਾਂ ਤੋਂ ਕਰਵਾਇਆ। ਚਲੋ ਇਹ ਤਾਂ ਬਦਲੇ ਦੀਆਂ ਗੱਲਾਂ ਨਹੀਂ ਆਪਾਂ ਕਹਿ ਸਕਦੇ। ਉਦੋਂ ਤਕੜੇ ਹੋ ਗਏ ਸੀ, ਇਹਨਾਂ ਨੇ ਸਾਰਾ ਕੁਝ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਇਹ ਸਾਰੇ ਤਕੜੇ ਹੋਏ ਸੀ। ਇਹਨਾਂ ਨੇ ਫਿਰ ਉੱਥੇ ਅਹਿਮਦ ਸ਼ਾਹ ਦੁਬਾਰਾ ਦਰਬਾਰ ਸਾਹਿਬ ਦੀ ਨੂੰ ਖੜਾ ਕਰਤਾ। ਫਿਰ ਉਹਦੀ ਹਿੰਮਤ ਨਹੀਂ ਹੋਈ, ਆਇਆ ਸੀ ਵਿੱਚ ਇੱਕ ਵਾਰ, ਫਿਰ ਉਹ ਵਾਪਸ ਚਲਾ ਗਿਆ ਸੀ। ਉਹ ਉਸ ਤੋਂ ਬਾਅਦ ਤੁਸੀਂ 62 ਲਾਓ, 1762 ਤੋਂ ਲੈ ਕੇ 1984 ਦੇ ਵਿੱਚ ਦੁਬਾਰਾ ਜੂਨ 'ਚ ਹਮਲਾ ਹੁੰਦਾ। ਤਾਂ ਅਸੀਂ ਕਹਿ ਸਕਦੇ ਹਾਂ ਵੀ 222 ਸਾਲ ਬਾਅਦ ਇਹ ਹਮਲਾ ਹੋਇਆ ਸਾਰਾ। ਤੇ ਇਹ ਹਮਲਾ ਵੀ ਇੰਨਾ ਅਚਾਨਕ ਹੋਇਆ ਟੈਂਕਾਂ ਦਾ, ਵੱਡੇ ਟੈਂਕਾਂ ਦਾ, ਵੀ ਜਿੱਥੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਦੀ ਸ਼ਹੀਦੀ ਕਰਕੇ ਕੁਛ ਲੋਕ ਸ਼ਰਧਾ ਦੇ ਲੈਵਲ ਤੇ ਪੰਜਵੇਂ ਪਾਤਸ਼ਾਹ ਤੇ ਇੱਥੇ ਆਏ ਹੋਏ ਸੀਗੇ ਤੇ ਸਾਰੀਆਂ ਸਰਾਵਾਂ ਵਿੱਚ ਬੈਠੇ ਸੀਗੇ, ਤੇ ਲੜਨ ਵਾਲੇ ਬੰਦੇ ਤਾਂ ਸਾਰੇ ਹੀ ਦਰਬਾਰ ਸਾਹਿਬ ਦੇ ਵਿੱਚ ਬਹੁਤ ਥੋੜ੍ਹੇ ਸੀਗੇ। ਸੰਤ ਭਿੰਡਰਾਂ ਵਾਲੇ ਦੇ ਜਥੇ ਨਾਲ ਜਿਹੜੇ ਦਮਦਮੀ ਟਕਸਾਲ ਦੇ ਨਾਲ ਜੁੜੇ ਹੋਏ ਲੜੇ ਆ ਬੰਦੇ, ਉਹ ਤਾਂ ਹੁਣ ਅੱਜ ਕੱਲ੍ਹ ਰਿਪੋਰਟ ਸਾਰੀ ਹੈਗੀ ਆ, ਸਰਕਾਰ ਕੋਲੇ ਵੀ ਰਿਕਾਰਡ ਹੈਗਾ ਵੀ ਉਹ 110 20 ਕੁ 25 ਕੁ ਬੰਦੇ ਲੜੇ ਜਿਹੜੇ ਅਸਲ ਲੜਨ ਵਾਲੇ ਸੀਗੇ। ਦੂਜੇ ਥੋੜ੍ਹੇ ਥੋੜ੍ਹੇ ਪਾਸੇ ਆਪਸ ਲੜੇ ਤੇ ਬੱਬਰ ਸਾਰੇ ਉੱਥੇ ਨਿਕਲ ਕੇ ਵਿੱਚੋਂ ਚਲੇ ਗਏ ਸੀ ਤੇ ਉਹ ਲੜੇ ਅੰਦਰ, ਉਹੀ ਮਾਰੇ ਗਏ ਆ, ਬਹੁਤੇ ਸ਼ਹੀਦ ਉਹੀ ਹੋਏ ਆ। ਤਾਂ ਫਿਰ ਉਹ ਦੂਜੇ ਜਿਹੜੇ 2-3 ਹਜ਼ਾਰ 4000, ਇਹ ਗਿਣਤੀ ਹਜੇ ਤੱਕ ਬਿਲਕੁਲ ਨਹੀਂ ਕਲੀਅਰ ਵੀ ਆਮ ਜਿਹੜੇ ਸ਼ਰਧਾਲੂ ਸੀ ਉਹ 3000 ਮਾਰੇ ਗਏ, 2000 ਮਾਰੇ ਗਏ, ਕਿੱਥੋਂ ਤੱਕ ਹੈ? ਕੋਈ 1200 ਵੀ।
ਸਰਕਾਰੀ ਅੰਕੜਿਆਂ ਦੇ ਮੁਤਾਬਿਕ ਕਿੰਨੇ ਦੱਸੇ ਜਾਂਦੇ ਨੇ?
ਸਰਕਾਰ ਤਾਂ ਜਿਵੇਂ ਹੁਣ ਕਿਤਾਬ ਇਹਦੀ ਆਈ ਹੈ, ਇਸ ਦੀ ਚੀਫ ਸੈਕਟਰੀ ਰਿਹਾ ਸੀਗਾ ਰਮੇਸ਼ ਇੰਦਰ ਸਿੰਘ। ਰਮੇਸ਼ ਇੰਦਰ ਸਿੰਘ ਨੇ ਤਾਂ ਬਹੁਤ ਥੋੜ੍ਹੀ ਗਿਣਤੀ ਦਿੱਤੀ ਹੈ, 1200 ਪਤਾ ਨਹੀਂ 1400 ਦਿੰਦਾ। ਚਲੋ ਕਿੰਨੇ ਹੋਏ ਪਤਾ ਨਹੀਂ ਕਿੰਨੀ ਗਿਣਤੀ, ਹਜੇ ਐਗਜ਼ੈਕਟ ਕਿਸੇ ਨੇ ਉਹਨਾਂ ਵੇਲਿਆਂ ਦੇ ਵਿੱਚ ਰਿਕਾਰਡ ਨਹੀਂ ਕੀਤਾ, ਪਰ ਮੇਰੇ ਮੁਤਾਬਕ 2000 ਤੋਂ ਉੱਤੇ ਬੰਦਾ ਅੰਦਰ ਮਾਰਿਆ ਗਿਆ ਜਿਹੜਾ ਲੜਿਆ ਨਹੀਂ ਸੀ ਜਿਹਨੂੰ।
ਜ਼ਿਆਦਾ ਸੀ।
ਇਸ ਕਰਕੇ ਅਸੀਂ ਦਰਬਾਰ ਸਾਹਿਬ ਉੱਤੇ ਐ ਅਚਾਨਕ ਹਮਲੇ ਨੂੰ, ਕਿਉਂਕਿ ਅਨਅਨਾਉਂਸਡ ਹੋਇਆ ਸੀਗਾ ਉਹਨੂੰ ਅਸੀਂ ਘੱਲੂਘਾਰਾ ਤੀਜਾ ਕਹਿੰਦੇ ਹਾਂ। ਤੇ ਤੀਜੇ ਘੱਲੂਘਾਰੇ ਦੇ ਨਾਲ ਸਿੱਖ ਅੱਜ ਕੱਲ੍ਹ ਉਹ ਨਵੰਬਰ 84 ਵੀ ਜੋੜ ਦਿੰਦੇ ਆ। ਤੋ ਤੀਜਾ ਘੱਲੂਘਾਰਾ ਇਹ, ਕਿਉਂਕਿ ਦੋ ਕੁਛ ਮਹੀਨਿਆਂ ਦਾ ਫਰਕ ਸੀਗਾ ਸਾਰਾ ਇਹਨਾਂ 'ਚ, ਤੇ ਤੀਜਾ ਘੱਲੂਘਾਰਾ ਹੋਇਆ। ਤੀਜੇ ਘੱਲੂਘਾਰੇ ਕਰਕੇ ਹੀ ਇਹ 3 ਘੱਲੂਘਾਰੇ ਹੋਏ ਆ। ਤੇ ਇਹਦੇ ਵਿੱਚੋਂ ਲੈਸਨ ਲਿਆ ਜਾਂ ਕੀ ਹਿਸਟਰੀ 'ਚ ਗੱਲਾਂ ਹੋਈਆਂ, ਸਰਕਮਸਟੈਂਸਸ ਹਿਸਟਰੀ ਦੇ ਇਹੋ ਜਿਹੇ ਬਣਦੇ ਰਹੇ ਜਿਹਦੇ ਨਾਲ ਇਹ 3 ਘੱਲੂਘਾਰੇ ਵਾਪਰੇ ਹੋਏ। ਹਾਂਜੀ।
ਇਹਨਾਂ ਤਿੰਨੇ ਘੱਲੂਘਾਰਿਆਂ ਤੇ ਜਦੋਂ ਵਿਚਾਰ ਚਰਚਾ ਹੁੰਦੀ ਹੈ ਤੇ ਇੱਕੋ ਚੀਜ਼ ਸਾਹਮਣੇ ਆਉਂਦੀ ਹੈ ਕਿ ਸਿੱਖਾਂ ਦੀ ਜਿਹੜੀ ਸੂਰਵੀਰਤਾ ਜਾਂ ਉਹਨਾਂ ਦਾ ਦੁਸ਼ਮਣਾਂ ਨਾਲ ਜਾਂ ਲੋਹਾ ਲੈਣ ਦੀ ਜਿਹੜੀ ਪਾਵਰ ਹੈ, ਉਹਦੇ ਤੋਂ ਡਰ ਕੇ ਜਾਂ ਉਹਦੇ ਤੋਂ ਖਫਾ ਹੋ ਕੇ ਜਿਹੜੇ ਹਕੂਮਤਾਂ ਦੇ ਆਗੂ ਰਹੇ ਨੇ, ਉਹ ਸਿੱਖਾਂ ਤੇ ਹਮਲੇ ਕਰਦੇ ਰਹੇ ਨੇ, ਸਿੱਖ ਕੌਮ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚਦੇ ਰਹੇ ਨੇ।
ਤੁਸੀਂ ਇਹ ਕਹਿ ਦਿਓ ਵੀ ਬੰਦਾ ਬਹਾਦਰ ਤੋਂ ਬਾਅਦ, ਬੰਦੇ ਬਹਾਦਰ ਦਾ ਤੁਸੀਂ 15 ਵਿੱਚ ਉਹ ਸ਼ਹੀਦ ਹੋ ਗਏ ਅਤੇ ਜਾ ਕੇ ਉੱਥੇ ਦਿੱਲੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਸਾਰੀ, ਇਹ ਸਭ ਨੂੰ ਪਤਾ ਹੀ ਆ। ਅਤੇ ਉਦੋਂ ਪਿੱਛੋਂ ਫਿਰ ਇਹ ਸਿੱਖਾਂ ਦੇ ਸਿਰਾਂ ਦਾ ਮੁੱਲ ਪਿਆ ਅਤੇ ਲੜਦੇ ਰਹੇ। ਕਈ ਵਾਰੀ ਬੜੀ ਤੁਹਾਨੂੰ ਹੈਰਾਨੀ ਹੁੰਦੀ ਆ ਵੀ ਤੁਸੀਂ ਸਿੱਖ ਆ ਜਿਹੜੀ ਆਬਾਦੀ ਕਦੇ ਵੀ 10-12% ਤੋਂ ਵੱਧ ਸਾਰੇ ਵੱਡੇ ਪੰਜਾਬ ਦੀ ਰਹੀ ਨਹੀਂ, ਅਤੇ ਫਿਰ ਵੀ ਤੁਸੀਂ 10-12 8-10% ਪਾਪੂਲੇਸ਼ਨ ਇੰਨੀ ਲੜਦੀ ਰਹੀ ਜਾ ਕੇ, ਅਤੇ ਵਿਚਾਲੇ ਖਲਾਅ ਹੋ ਗਿਆ ਸੀ। ਮੁਗਲ ਦਰਬਾਰ ਦਿੱਲੀ ਵਾਲਾ ਵੀ ਡਾਊਨ ਹੋ ਗਿਆ ਸੀ ਅਤੇ ਕਾਬਲ ਵੀ ਡਾਊਨ ਹੋ ਗਿਆ ਸੀ ਅਹਿਮਦ ਸ਼ਾਹ ਅਬਦਾਲੀ ਦੇ ਮਾਰੇ ਜਾਣ ਦੇ ਪਿੱਛੋਂ। ਅਤੇ ਫਿਰ ਤੁਸੀਂ ਇੰਨੇ ਸਾਲ ਲੜਦੇ ਰਹੇ, ਲੜ ਕੇ ਇਸੇ ਦੇ ਵਿੱਚੋਂ ਹੀ ਰਣਜੀਤ ਸਿੰਘ ਦਾ ਵੱਡਾ ਰਾਜ ਨਿਕਲਿਆ। ਇਹ ਕਿਹਾ ਜਾਂਦਾ ਵੀ ਉਹਨਾਂ ਦਿਨਾਂ ਦੇ ਵਿੱਚ ਘੱਟੋ ਘੱਟ ਹਰੀ ਰਾਮ ਗੁਪਤਾ ਲਿਖਦਾ ਵੀ ਘੱਟੋ ਘੱਟ 2 ਲੱਖ ਸਿੱਖ ਇਸ ਸਮੇਂ ਦੇ ਦੌਰਾਨ ਮਾਰਿਆ ਗਿਆ। 2 ਲੱਖ ਸਿੱਖ ਮਾਰਿਆ ਜਾਣਾ, 2 ਲੱਖ ਲੜਨ ਵਾਲਾ ਬੰਦਾ ਮਾਰਿਆ ਜਾਣਾ, ਇਹ ਬਹੁਤ ਵੱਡੀ ਗਿਣਤੀ ਹੈ, ਭਾਵੇਂ 40-50 ਸਾਲ 'ਚ ਹੋਈ ਹੈ, ਕਿਉਂਕਿ ਉਹ 2000 2 ਲੱਖ ਦਾ ਮਤਲਬ ਅੱਜ ਦੀ ਪਾਪੂਲੇਸ਼ਨ ਮੁਤਾਬਕ ਨਾ ਕਿ ਉਦੋਂ ਪਾਪੂਲੇਸ਼ਨਾਂ ਬਹੁਤ ਘੱਟ ਹੁੰਦੀਆਂ ਸੀਗੀਆਂ। ਅਤੇ ਇਸ ਕਰਕੇ ਉਹਨਾਂ ਨੇ ਜਿਹੜੇ ਇਹ ਇੰਨੇ ਬੰਦੇ ਮਰਨ ਕਰਕੇ, ਹਰੀ ਰਾਮ ਗੁਪਤਾ ਇਹ ਵੀ ਲਿਖਦਾ ਵੀ ਜੇ ਸਿੱਖ ਨਾ ਲੜਦੇ ਹੁੰਦੇ ਤਾਂ ਅਹਿਮਦ ਸ਼ਾਹ ਅਬਦਾਲੀ ਨੇ ਇਹ ਜਿਹੜਾ ਪੰਜਾਬ ਸੀਗਾ, ਲਾਹੌਰ ਤਾਂ ਉਹਦੇ ਥੱਲੇ ਹੀ ਸੀਗਾ, ਅਤੇ ਅਹਿਮਦ ਸ਼ਾਹ ਅਬਦਾਲੀ ਨੇ ਇਸ ਨੂੰ ਕਾਬਲ ਦਾ, ਅਫਗਾਨਿਸਤਾਨ ਦਾ ਹਿੱਸਾ ਬਣਾ ਲੈਣਾ ਸੀ ਜੇ ਸਿੱਖ ਨਾ ਲੜਦੇ ਹੁੰਦੇ। ਇਹਦੀ ਖਾਸ ਗੱਲ ਇਹ ਹੈ ਵੀ ਸਰਹੰਦ ਦੀ ਜਿਹੜੀ 1965 ਤੋਂ ਬਾਅਦ ਸਰਹੰਦ ਜਿੱਤ ਲਿਆ ਇਹਨਾਂ ਨੇ ਦੁਬਾਰਾ ਫਿਰ, ਪਹਿਲਾਂ ਵੀ ਇੱਕ ਵਾਰੀ ਜਿੱਤਿਆ ਸੀ ਪਰ ਦੂਜੀ ਵਾਰ ਜਿੱਤ ਕੇ ਤਾਂ ਫਿਰ ਕਬਜ਼ਾ ਹੋ ਗਿਆ। ਜਦੋਂ ਸਰਹੰਦ ਦੀ, ਇਹ ਸਰਹੰਦ ਉਦੋਂ ਉਹ ਇਸ ਵੇਲੇ ਦੀ ਵੱਡੀ ਸਲਤਨਤ, ਵੱਡੀ ਇਹ ਗਿਣੀ ਜਾਂਦੀ ਸੀ ਨਵਾਬੀ। ਜਦੋਂ ਇਹ ਸਰਹੰਦ 'ਤੇ ਕਬਜ਼ਾ ਹੋ ਗਿਆ, ਸਰਹੰਦ ਦੇ ਕਬਜ਼ੇ ਤੋਂ ਬਾਅਦ ਫਿਰ ਸਿੱਖਾਂ ਦੀਆਂ ਮਿਸਲਾਂ ਬਣ ਗਈਆਂ 11 12, 12 ਮਿਸਲਾਂ ਬਣੀਆਂ। ਫਿਰ ਇਹ ਆਪਸ ਵਿੱਚ ਦੀ ਇਦੋਂ ਪਿੱਛੋਂ ਫਿਰ ਇਹ ਕੰਸੋਲੀਡੇਟ ਹੋਣਾ ਸ਼ੁਰੂ ਕਰਤੇ, ਪਾਵਰ ਬਣਦੇ ਰਹੇ ਸਾਰਾ। ਉਦੋਂ ਪਿੱਛੋਂ ਵੱਖਰੇ ਵੱਖਰੇ ਆਉਂਦੇ, ਸਾਰਿਆਂ ਕੋਲੇ ਵੱਖਰੇ 12 ਥਾਵਾਂ ਕੋਲੇ ਫੌਜਾਂ ਆਪਦੀਆਂ ਸਾਰੀਆਂ ਹੋ ਗਈਆਂ। ਇਸ ਦੇ ਵਿੱਚੋਂ ਫਿਰ 1790 ਤੋਂ ਆਸ-ਪਾਸ ਤੋਂ ਬਾਅਦ ਫਿਰ ਜਿਹੜਾ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਸੀ, ਉਹਦਾ ਪੁੱਤ ਤਾਂ ਕੁਛ ਨਾ ਕਰ ਸਕਿਆ ਸਾਰੇ ਦੌਰਾਨ, ਉਹਨੇ ਫਿਰ ਲਾਹੌਰ ਦਰਬਾਰ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਹ ਐਕਟਿਵ ਸੀ, ਚੁਸਤ ਸੀ ਸਾਰਾ, ਅਤੇ ਉਸਨੇ ਸਾਰੇ ਦੁਬਾਰਾ ਲੋਕ ਇਕੱਠੇ ਕੀਤੇ। ਉਹਨੇ ਫਿਰ ਹਮਲਾ ਕਰਨ ਦੀ ਗੱਲ ਦੁਬਾਰਾ ਸ਼ੁਰੂ ਕੀਤੀ ਵੀ ਮੈਂ ਲਾਹੌਰ 'ਤੇ ਆ ਕੇ ਕਬਜ਼ਾ ਕਰਦਾ, ਕਿਉਂਕਿ ਲਾਹੌਰ ਨੂੰ ਆਪਣਾ ਸਮਝਦੇ ਸੀਗੇ ਉਹ।
ਅਫਗਾਨ ਬਹੁਤ ਚਿਰ ਇਹਦੇ ਤੇ ਕਾਬਜ਼ ਰਹੇ ਆ, ਅਫਗਾਨਿਸਤਾਨ ਵਾਲੇ ਅਫਗਾਨ। ਤੇ ਫਿਰ ਉਹਨਾਂ ਨੇ ਜਦੋਂ ਸ਼ਾਹ ਜਮਾਨ ਉਹਦਾ ਪੋਤਰਾ ਸੀ, ਸ਼ਾਹ ਜਮਾਨ ਨੇ ਜਦੋਂ ਆ ਕੇ ਇੱਥੇ ਹਮਲਾ ਕੀਤਾ, ਆ ਕੇ ਕਰਨ ਆਇਆ ਹਮਲਾ, ਰਣਜੀਤ ਸਿੰਘ ਉਦੋਂ 16, 15, 16, 16 17 ਸਾਲਾਂ ਦਾ ਜਵਾਨ ਸੀਗਾ। ਤੇ ਉਹ ਸਾਰਿਆਂ ਨੇ ਗੁਰਮਤਾ ਕੀਤਾ ਦਰਬਾਰ ਸਾਹਿਬ ਉੱਤੇ। ਦਰਬਾਰ ਸਾਹਿਬ ਦੇ ਵਿੱਚ ਜਾ ਕੇ, ਜਿਹਨੂੰ ਅਸੀਂ ਸਰਬੱਤ ਖਾਲਸਾ ਕਹਿੰਦੇ ਹਾਂ। ਸਰਬੱਤ ਖਾਲਸਾ ਮਿਲ ਜਾ ਕੇ ਆਪਾਂ ਕਿਵੇਂ ਕਰੀਏ? ਸਾਰੇ ਕਹਿੰਦੇ ਵੀ ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਪੋਤਰਾ ਹੈ, ਬਹੁਤ ਵੱਡੀ ਫੌਜ ਲੈ ਕੇ ਆ ਰਿਹਾ। ਚੰਗੀ ਗੱਲ ਇਹ ਆ ਵੀ ਆਪਾਂ ਫਿਰ ਟਲ ਜਾਈਏ, ਜਿਵੇਂ ਪਹਿਲਾਂ ਕਰਦੇ ਰਹੇ ਹਾਂ, ਵੀ ਜੰਗਲਾਂ 'ਚ ਜਾਂਦੇ ਰਹੀਏ, ਪਹਾੜਾਂ 'ਚ ਜਾਂਦੇ ਰਹੀਏ ਜਾਂ ਉੱਧਰ ਰਾਜਪੂਤਾਨੇ ਵੱਲ ਉਸ ਏਰੀਏ 'ਚ ਲੰਘ ਜਾਈਏ। ਤੇ ਜਦੋਂ ਇਹ ਲੰਘ ਲੁੰਘ ਗਿਆ ਦਿੱਲੀ, ਮਾਰ ਕੁਟਾਈ ਕਰਕੇ, ਆਪਦਾ ਲੁੱਟ ਮਾਰ ਕਰਕੇ, ਤੇ ਉਦੋਂ ਪਿੱਛੋਂ ਆ ਜਾਵਾਂਗੇ। ਰਣਜੀਤ ਸਿੰਘ ਨੇ ਕਿਹਾ ਵੀ ਤੁਸੀਂ ਰਾਖੀ ਕਿਸ ਗੱਲ ਦੀ ਲੈਂਦੇ ਹੋ? ਰਾਖੀ ਅੱਜ ਦਾ ਟੈਕਸ ਹੈ। ਜਿਵੇਂ ਸਰਕਾਰ ਨੂੰ ਆਪਾਂ ਟੈਕਸ ਦਿੰਦੇ ਹਾਂ, ਅੱਜ ਵੀ ਟੈਕਸ ਦਿੰਦੇ ਹਾਂ, ਤਾਂ ਟੈਕਸ ਦਾ ਮਤਲਬ ਇਹ ਹੁੰਦਾ ਵੀ ਉਹ ਸਾਡੀ ਰਾਖੀ ਕਰਦੀ ਹੈ, ਸਾਡੇ ਜਾਨ ਮਾਲ ਦੀ, ਸਾਡੀ ਰੋਜ਼ ਸਾਡੀ ਗੱਲ ਵਧੀ, ਪੁਲਿਸ ਥਾਣੇ ਇਹ ਉਹ ਸਰਕਾਰ ਨੂੰ ਬਹਾਉਂਦੀ ਹੈ ਕਿ ਨਾ ਆਪਦੇ ਜੱਜ ਸਭ ਕੁਛ, ਉਹ ਸਾਡੀ ਰਾਖੀ ਕਰਦੀ ਹੈ। ਉਹ ਕਹਿੰਦਾ ਤੁਸੀਂ ਫਿਰ ਰਾਖੀ ਕਿਉਂ ਲੈਂਦੇ ਹੋ? ਰਾਖੀ ਮੀਨਜ਼ ਟੈਕਸ ਕਿਉਂ ਲੈਂਦੇ ਹੋ? ਤੁਸੀਂ ਜੇ ਰਾਖੀ ਲੈਂਦੇ ਹੋ ਤਾਂ ਤੁਸੀਂ ਹੁਣ ਉੱਤੋਂ ਹਮਲਾ ਹੋ ਰਿਹਾ, ਹੁਣ ਦੌੜ ਰਹੇ ਹੋ। ਤਾਂ ਫਿਰ ਉਹ ਕਹਿੰਦੇ ਠੀਕ ਹੈ, ਲੜਾਂਗੇ। ਫਿਰ ਇਹ ਸਾਰੇ ਲੜੇ, ਲੜ ਕੇ ਫਿਰ ਰੋਕਿਆ ਗਿਆ, ਸ਼ਾਹ ਜਮਾਨ ਨੂੰ ਹਰਾ ਕੇ ਭੇਜਿਆ ਗਿਆ ਵਾਪਸ। ਵਾਪਸ ਗਿਆ। ਉਦੋਂ ਪਿੱਛੋਂ ਕਿਸੇ ਦੀ ਹਿੰਮਤ ਨਹੀਂ ਹੋਈ ਆਉਣ ਦੀ। ਉਦੋਂ ਪਿੱਛੋਂ ਰਣਜੀਤ ਸਿੰਘ ਦਾ ਰਾਜ ਆ ਜਿਹੜਾ, ਖਾਲਸਾ ਰਾਜ ਜਿਹਨੂੰ ਕਹਿੰਦੇ ਆ, ਉਹ ਫਿਰ ਮੋਟੇ ਲੈਵਲ ਤੇ ਅਸੀਂ ਕਹਿ ਸਕਦੇ ਹਾਂ ਵੀ ਅੱਧੀ ਸਦੀ ਇਹਨਾਂ ਨੇ ਕੀਤਾ।
ਖਾਲਸਾ ਰਾਜ,
ਕੁਛ 15-20 ਸਾਲ ਪਹਿਲਾਂ ਵੀ ਮਿਸਲਾਂ ਇੱਥੇ ਰਾਜ ਕਰਦੀਆਂ ਸੀਗੀਆਂ। ਮੋਟੇ ਲੈਵਲ ਤੇ ਅਸੀਂ ਕਹਿ ਸਕਦੇ ਹਾਂ ਵੀ ਇੱਕ ਸਦੀ ਤੱਕ ਸਿੱਖਾਂ ਦਾ ਰਾਜ ਮੋਟੇ ਲੈਵਲ ਤੇ 5-10 ਸਾਲ ਘੱਟ 100 ਸਾਲ ਤੱਕ ਰਿਹਾ। ਉਦੋਂ ਪਹਿਲਾਂ ਜਿਹੜਾ ਅਹਿਮਦ ਸ਼ਾਹ ਅਬਦਾਲੀ ਆਉਂਦਾ ਹੁੰਦਾ ਸੀ, ਉਦੋਂ ਉਹਨਾਂ ਨੇ ਹਰੇਕ ਸਰਕਾਰਾਂ ਕਰਦੀਆਂ ਹੁੰਦੀਆਂ ਵੀ ਆਪਦੇ ਏਜੰਟ ਇੱਥੇ ਤਿਆਰ ਕਰ ਲੈਂਦੀਆਂ ਹੁੰਦੀਆਂ। ਸਿੱਖਾਂ 'ਚੋਂ ਵੀ ਕਈ ਉਹਨਾਂ ਦੇ ਏਜੰਟ ਸੀ, ਜਿਵੇਂ ਹੰਦਿਆਲੀ ਸੀਗੇ ਜੰਡਿਆਲੇ ਵਾਲੇ, ਹਮੇਸ਼ਾ ਅਹਿਮਦ ਸ਼ਾਹ ਅਬਦਾਲੀ ਆਉਂਦੇ ਤੇ ਹਮਲਾ ਕਰਦੇ। ਇੱਕ ਰਾਮਾ, ਇੱਕ ਕਰਮਾ ਰੰਧਾਵਾ ਹੁੰਦਾ ਸੀ, ਜਿਹਨੂੰ ਲੋਕ ਕੜਮਾ ਕਹਿਣ ਲੱਗ ਗਏ ਸੀ, ਉਹ ਵੀ ਹੁੰਦਾ ਸੀ ਆਪਦੇ ਬੰਦਿਆਂ ਨਾਲ ਅਹਿਮਦ ਸ਼ਾਹ ਅਬਦਾਲੀ ਨੂੰ welcome ਕਰਦਾ। ਜਾਂ ਮਤਲਬ ਕਿ ਸ਼ੀਨਾ ਹੁੰਦਾ ਸੀ, ਰਾਮਾ ਸ਼ੀਨਾ, ਉਹ ਵੀ ਸਾਰੇ। ਤੇ ਇਹੋ ਜਿਹੇ ਆ ਜਾਂ ਹਿੰਦੂ ਹੁੰਦੇ ਸੀ, ਜਿਵੇਂ ਦੀਵਾਨ ਟੋਡਰਮਲ ਦਾ ਪੋਤਰਾ ਹੁੰਦਾ ਸੀ, ਦੀਵਾਨ ਟੋਡਰਮਲ ਤਾਂ ਬਹੁਤ ਮਸ਼ਹੂਰ ਰਿਹਾ ਅਕਬਰ ਵੇਲੇ, ਤੇ ਉਹਦਾ ਪੋਤਰਾ ਇੱਥੇ ਹੁੰਦਾ ਸੀਗਾ, ਤੇ ਉਹ ਵੀ ਇਸੇ ਦੀਵਾਨ ਟੋਡਰਮਲ ਦਾ ਜਿਹੜਾ ਸੀ ਉਹ ਪਹਾੜਮਲ, ਤੇ ਉਹਨੇ ਵੀ ਉਸ ਮੌਕੇ ਦੇ ਦਿੱਲੀ ਜਿਹੜੇ ਮੁਗਲ ਦਰਬਾਰ ਦੇ ਸੂਬੇਦਾਰ ਹੁੰਦਾ ਸੀ, ਉਹਨਾਂ ਦੀ ਸਪੋਰਟ ਕੀਤੀ। ਉਹ ਸਿਸਟਮ ਵਿੱਚ ਉਹਨਾਂ ਨਾਲ ਰਲ ਗਏ ਸੀਗੇ, ਲਖਪਤ ਰਾਏ, ਜਸਪਤ ਰਾਏ ਤੇ ਹੋਰ ਕਿੰਨੇ ਹੀ। ਇਹ ਪੱਟੀ ਦਾ ਇੱਕ ਹੁੰਦਾ ਸੀ ਚੌਧਰੀ, ਹਿੰਦੂ ਚੌਧਰੀ।
ਮੇਰਾ ਅਗਲਾ ਸਵਾਲ ਵੀ ਇਸ ਦੇ ਨਾਲ ਹੀ
ਉਹ ਇਹ ਹਮੇਸ਼ਾ ਹੀ ਇਹ ਰਿਹਾ, ਸਿੱਖ ਵੀ ਰਲੇ ਸੀ ਵਿੱਚੋਂ ਕਈ, ਤੇ ਥੋੜੇ ਘਣੇ ਬੰਦੇ ਹਮੇਸ਼ਾ ਨਾਲ ਜੁੜੇ ਹੋਏ ਹੁੰਦੇ ਹੁੰਦੇ ਆ। ਤੇ ਉਹ ਇਹ ਸਿੱਖਾਂ ਦੇ ਵਿੱਚ ਇਹ ਜਿਹੜਾ ਹੈ ਘੱਲੂਘਾਰੇ ਦੇ ਦਿਵਸ ਹੈ, ਤਾਂ ਇੰਪੋਰਟੈਂਸ ਆ ਵੀ ਹਿਸਟਰੀ ਦੇ ਇਹ ਮੇਨ ਪਾਰਟ ਹੈ।
ਮੇਨ ਹੈ ਜਿਹੜਾ ਹਿੱਸਾ, ਇਸ ਤੋਂ ਪਤਾ ਲੱਗਦਾ ਹਿਸਟਰੀ ਕਿਵੇਂ ਹੋਈ ਹੈ, ਕਿਵੇਂ ਹੋਈ ਹੈ। ਅਤੇ ਇਸ ਹਿਸਟਰੀ ਕਰਕੇ ਇਸ ਦੇ ਉੱਤੇ ਤੁਸੀਂ ਜੇ ਜਿਹੜਾ ਇਹਦਾ ਪੋਤਰਾ ਹੈ ਮਹਾਤਮਾ ਗਾਂਧੀ ਦਾ, ਮਹਾਤਮਾ ਗਾਂਧੀ ਦਾ ਪੋਤਰੇ ਦੇ ਲਿਖੀ ਹੈ ਕਿਤਾਬ, ਅਤੇ ਉਸਨੇ ਉਹਦੀ ਕਿਤਾਬ ਬੜੀ ਮਸ਼ਹੂਰ ਹੈ, ਅਤੇ ਉਹਨੇ ਮਾਊਂਟ ਰਣਜੀਤ ਸਿੰਘ ਤੋਂ ਲੈ ਕੇ ਮਾਊਂਟ ਬੈਟਨ ਤੱਕ ਉਹਦੀ ਕਿਤਾਬ ਹੈ। ਅਤੇ ਉਹਦੇ ਵਿੱਚ ਇੱਕੋ ਹੀ ਉਹਨੇ ਪੁੱਛਿਆ ਵੀ ਇਹ ਕੀ ਕੀ ਗੱਲ ਹੋਈ ਹੈ, 8-10% ਸਿੱਖ ਪਾਪੂਲੇਸ਼ਨ ਸੀ ਜਿਹੜੀ ਸਾਰੇ ਪੰਜਾਬ ਦੀ, ਉਹ ਐਕਟਿਵ ਰਹੀ, ਬਾਕੀ ਬੰਦੇ ਮੁਸਲਮਾਨ ਬਹੁਤ ਗਿਣਤੀ ਸੀ ਅਤੇ ਹਿੰਦੂ ਵੀ ਇੱਥੇ ਕਾਫੀ ਵੱਡੀ ਗਿਣਤੀ ਸੀ, 20-25% ਤੋਂ ਹਮੇਸ਼ਾ ਜ਼ਿਆਦਾ ਰਹੇ ਆ, ਇਹ ਕਿਉਂ ਨਹੀਂ ਲੜੇ? ਉਹਦਾ ਸਵਾਲ ਇਹ ਸੀਗਾ। ਅਤੇ ਉਹ ਸਵਾਲ ਇਹ ਹੈ ਵੀ ਗੁਰੂ ਦਾ ਇੱਕ ਬੰਦੇ ਬਹਾਦਰ ਤੋਂ ਲੈ ਕੇ ਜਾਂ ਗੁਰੂ ਸਾਹਿਬਾਨਾਂ ਦੇ 200 ਸਾਲ, 225 ਸਾਲ ਦੇ ਪੀਰੀਅਡ ਦੇ ਵੇਲੇ ਜਿਹੜੀਆਂ ਗੱਲਾਂ ਉਦੋਂ ਦੀਆਂ ਸਿੱਖੀ ਦੇ ਵਿੱਚ ਆਈਆਂ ਸੀਗੀਆਂ, ਜਿਹੜਾ ਖਾਲਸਾ ਤਿਆਰ ਕੀਤਾ ਸੀਗਾ ਲੜਨ ਲਈ ਅਤੇ ਬਲੀ ਦੇਣ ਲਈ ਅਤੇ ਨਿਰਸਵਾਰਥ, ਉਹਦਾ ਅਸਰ ਤੁਰਿਆ ਆਉਂਦਾ ਸੀ। ਇਹਦੇ ਕਰਕੇ ਹੀ ਬੰਦੇ ਲੜੇ। ਅਤੇ ਹੋਰ ਦੂਜੇ ਪਾਸੇ ਇਹ ਹਮੇਸ਼ਾ ਹਰੇਕ ਧਰਮ ਦੇ ਵਿੱਚ ਜਦੋਂ ਧਰਮ ਆਉਂਦਾ, ਸਿੱਖ ਵੀ ਅਤੇ ਇਸਲਾਮ ਵਿੱਚ ਵੀ ਐਵੇਂ ਹੀ ਹੋਇਆ। ਜਦੋਂ ਇਸਲਾਮ ਪੈਦਾ ਹੋਇਆ 7ਵੀਂ ਸਦੀ ਦੇ ਵਿੱਚ, 7ਵੀਂ 8ਵੀਂ ਦੇ ਵਿੱਚ ਪੈਦਾ ਹੋਇਆ, ਅਤੇ ਉਹਦੇ 'ਚ ਬਰਾਬਰੀ ਦਾ ਸੁਨੇਹਾ ਬੜਾ ਸੀ, ਅਤੇ ਇਸ ਕਰਕੇ ਉਹ ਇੱਕੋਦਮ ਦੁਨੀਆ 'ਤੇ ਛਾ ਗਏ ਅਤੇ ਉਹ ਪਰੇ ਜਾ ਕੇ ਯੂਰਪ ਤੱਕ ਵੀ ਉਹਨਾਂ ਦੇ ਕਬਜ਼ੇ ਹੋ ਗਏ, ਸਾਰੀ ਦੁਨੀਆ 'ਚ ਫੈਲ ਗਏ। 200 ਸਾਲ ਦੇ ਵਿੱਚ ਉਹਨਾਂ ਨੇ ਬੜੀਆਂ ਮੱਲਾਂ ਮਾਰੀਆਂ। ਸਾਡੇ ਵੀ ਅਸੀਂ 100 ਸਾਲ ਬੜੀਆਂ ਮੱਲਾਂ ਮਾਰੀਆਂ ਗੁਰੂ ਸਾਹਿਬਾਂ ਤੋਂ ਮਗਰੋਂ, ਅਤੇ ਹਰੇਕ ਚੰਗੇ ਰਿਲੀਜਨ ਦਾ ਕਾਫੀ ਜ਼ਿਆਦਾ ਅਸਰ ਹੁੰਦਾ।
ਠੀਕ ਹੈ ਸਰ, ਅਸੀਂ ਇਹ ਤਿੰਨੇ ਘੱਲੂਘਾਰਿਆਂ ਦਾ ਜ਼ਿਕਰ ਕੀਤਾ, ਇਤਿਹਾਸ ਦੇ ਵਿੱਚ ਵੀ ਇਹਨਾਂ ਬਾਰੇ ਪੜ੍ਹਿਆ, ਤੇ ਜੇ ਜੂਨ 1984 ਦੇ ਘੱਲੂਘਾਰੇ ਦੀ ਗੱਲ ਕਰੀਏ ਤਾਂ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਉਹ ਹਾਲ ਅੱਖੀਂ ਵੇਖਿਆ ਸੀ, ਅੱਜ ਵੀ ਉਹ ਯਾਦ ਕਰਕੇ ਕੰਬਦੇ ਨੇ ਕਿ ਕਿਸ ਤਰ੍ਹਾਂ ਦਾ ਵਰਤਾਰਾ ਸੀ ਜੂਨ 1984 ਦਾ ਘੱਲੂਘਾਰਾ। ਅਤੇ ਜੇ ਇਹਦੀ ਗੱਲ ਕਰੀਏ ਤਾਂ ਇਸ ਘੱਲੂਘਾਰੇ ਤੋਂ ਬਾਅਦ ਸਿੱਖ ਕੌਮ ਦੇ ਵਿੱਚ ਕਿੰਨਾ ਕੁ ਵੱਡਾ ਬਦਲਾਅ ਆਇਆ, ਕਿੰਨਾ ਕੁ ਪ੍ਰਭਾਵਿਤ ਹੋਈ ਸਿੱਖ ਕੌਮ ਇਸ ਘੱਲੂਘਾਰੇ ਤੋਂ?
ਦੇਖੋ, 84 ਤੋਂ ਬਾਅਦ ਮੈਂ 84 ਦਾ ਜਿਹੜਾ 84, ਪਹਿਲਾਂ 84 ਪਹੁੰਚਿਆ ਕਿਵੇਂ ਹੈ? 84 ਦੇ 85 ਇਸ ਕਰਕੇ ਵਾਪਰਿਆ ਵੀ ਸਿੱਖ 47 ਤੋਂ ਬਾਅਦ ਜਿਹੜੀ ਇੱਥੋਂ ਦੀ ਸੱਤਾ ਬਣੀ, ਇੰਡੀਅਨ ਸਟੇਟ ਬਣੀ, ਉਹਦੇ ਵਿੱਚ ਜਿੰਨਾ ਕੁ ਹਿੱਸਾ ਉਹ ਮੰਗਦੇ ਸੀ ਸੱਤਾ ਦੇ ਵਿੱਚ, ਉਹ ਸਾਡਾ ਬਣਦਾ ਹਿੱਸਾ ਦੇ ਦਿਓ, ਅਤੇ ਦਿੱਲੀ ਦੇ ਜਿਹੜੇ ਰੂਲਰ ਸੀ ਉਹ ਦੇਣਾ ਨਹੀਂ ਸੀ ਚਾਹੁੰਦੇ, ਉਹਨਾਂ ਨੇ ਦਿੱਤਾ ਵੀ ਨਹੀਂ ਗਾ। ਉਹਨਾਂ ਦਾ ਇਹ ਸੀਗਾ ਵੀ ਅਸੀਂ ਜਿਵੇਂ ਦੂਜੇ ਸੂਬਿਆਂ ਨੂੰ ਚਲਾਉਂਦੇ ਉਵੇਂ ਚਲਾਵਾਂਗੇ। ਸਿੱਖਾਂ ਨੂੰ ਇਸ ਗੱਲ ਦਾ ਅਹਿਸਾਸ ਸੀ ਵੀ ਅਸੀਂ ਇੱਥੇ ਪੰਜਾਬ ਦੇ ਰੂਲਰ ਰਹੇ ਹਾਂ, ਭਾਵੇਂ ਸਾਡੀ ਘੱਟ ਪਾਪੂਲੇਸ਼ਨ ਸੀ, ਫਿਰ ਅਸੀਂ ਜੁਆਇੰਟ ਪੰਜਾਬ ਦੇ ਵਿੱਚ ਅਸੀਂ ਸਭ ਤੋਂ ਵਧੀਆ ਅਤੇ ਮੋਬਾਈਲ ਕਮਿਊਨਿਟੀ ਸੀ, ਸਾਡੇ ਕੋਲ ਜ਼ਮੀਨਾਂ ਜ਼ਿਆਦਾ ਸੀਗੀਆਂ, ਕਿਉਂਕਿ 12% ਸਿੱਖ ਪਾਪੂਲੇਸ਼ਨ ਕੋਲੇ 24-24, 26-26%, 28 ਜ਼ਮੀਨ ਸੀ, ਸਾਰੀ ਲੈਂਡ ਜਿਹੜੀ ਕਲਟੀਵੇਟਿਵ ਲੈਂਡ ਇਸ ਕਰਕੇ ਇਹਨਾਂ ਨੂੰ ਇਹ ਲੱਗਦਾ ਸੀ ਵੀ ਅਸੀਂ ਤਾਂ ਇੱਥੋਂ ਦੇ ਬਹੁਤ ਰਹੇ ਹਾਂ, ਮੋਬਾਈਲ ਰਹੇ ਹਾਂ। ਫਿਰ ਫੌਜ 'ਚ ਵੱਡਾ ਹਿੱਸਾ ਰਿਹਾ ਸੀ ਤੇ ਮੁਸਲਮਾਨ ਵੀ, ਪੰਜਾਬੀ ਮੁਸਲਮਾਨ ਵੀ ਤੇ ਸਿੱਖ ਵੀ ਬੜੇ ਵੱਡੇ ਲੈਵਲ ਤੇ ਫੌਜ ਦਾ ਹਿੱਸਾ ਰਿਹਾ। ਆਪਦੀ ਆਬਾਦੀ ਤੋਂ ਕਿਤੇ ਜ਼ਿਆਦਾ ਹਿੱਸਾ ਇਹਨਾਂ ਨੇ ਆਪਣਾ ਆਜ਼ਾਦੀ ਦੀ ਲੜਾਈ 'ਚ ਪਾਇਆ। ਅੰਗਰੇਜ਼ਾਂ ਵੇਲੇ ਦੋਨਾਂ ਵਰਲਡ ਵਾਰ ਫਸਟ ਤੇ ਵਰਲਡ ਵਾਰ ਸੈਕਿੰਡ ਵਿੱਚ ਵੀ ਬਹੁਤ ਵੱਡੇ ਹਿੱਸਾ ਸੀਗਾ। ਤੇ ਇਸ ਕਰਕੇ ਇਹਨਾਂ ਨੂੰ ਐਂ ਲੱਗਦਾ ਸੀ ਵੀ ਅਸੀਂ ਤਾਂ ਇੱਥੋਂ ਦੇ ਬੜੇ ਅਹਿਮ ਪਾਪੂਲੇਸ਼ਨ ਦਾ ਹਿੱਸਾ, ਸਾਨੂੰ ਹੁਣ 47 ਤੋਂ ਬਾਅਦ ਕੁਝ ਦਿੰਦੇ ਹੀ ਨਹੀਂ ਗੇ, ਸਾਰਾ ਕੁਛ ਹੀ ਮੁੱਕਰ ਗਏ। 47 ਤੋਂ ਬਾਅਦ ਜਦੋਂ ਵਨ ਪਰਸਨ ਵਨ ਵੋਟ ਹੋ ਗਈ, ਸਿਰਾਂ ਦੀ ਗਿਣਤੀ ਹੋਣ ਲੱਗ ਗਈ, ਤੇ ਇਹਨਾਂ ਦੀ ਸਿਰਾਂ ਦੀ ਗਿਣਤੀ ਘੱਟ ਸੀਗੀ। ਇਹ ਫਿਰ ਵੱਡੇ ਸਟਰਕਚਰ ਦੇ ਵਿੱਚ ਇੰਡੀਆ ਦੇ ਵਿੱਚ ਕੁਝ ਰਿਹਾ ਨਾ ਇਹਨਾਂ ਦਾ। ਫਿਰ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਵੀ ਸਾਨੂੰ ਦਿੱਤਾ ਜਾਵੇ। ਉਦੋਂ ਨਹਿਰੂ ਤੇ ਹੋਰ ਸਾਰਿਆਂ ਨੂੰ ਇਹ ਸੀ ਵੀ ਦੇਸ਼ ਟੁੱਟ ਨਾ ਜਾਵੇ, ਅਸੀਂ ਇਹਨਾਂ ਨੂੰ ਕੁਝ ਦਿੱਤਾ ਤੇ ਉਹ ਦੇਸ਼ ਇਕੱਠਾ ਕਰਨ ਤੇ ਯੂਨਿਟੀ ਇੰਟੈਗ੍ਰਿਟੀ ਕਰਨ ਦੇ ਚੱਕਰ 'ਚ ਬਹੁਤੇ ਪਏ ਹੋਏ ਸੀ। ਫਿਰ ਇਹਨਾਂ ਨੂੰ ਦਬਾਉਣਾ ਸ਼ੁਰੂ ਕੀਤਾ। ਤਾਂ ਫਿਰ ਜਦੋਂ ਨਾ ਮਿਲਿਆ ਤਾਂ ਫਿਰ ਅਕਾਲੀ ਦਲ ਨੇ ਫਿਰ ਪਹਿਲਾਂ, ਸਭ ਤੋਂ ਪਹਿਲਾਂ ਤਾਂ ਪੰਜਾਬੀ ਸੂਬੇ ਦਾ ਮੋਰਚਾ ਲਾਇਆ। ਪੰਜਾਬੀ ਸੂਬੇ ਦੇ ਮੋਰਚੇ ਤੋਂ ਨਾਲ ਨਾਲ ਜਦੋਂ ਵੀ ਕਿਤੇ ਪੋਲਿਟਿਕਸ ਕਰਨੀ ਹੁੰਦੀ ਸੀ ਉਹਨਾਂ ਨੇ, ਕਾਂਗਰਸ ਨੇ, ਕਿਉਂ ਪਹਿਲੇ 30 ਸਾਲਾਂ 'ਚ ਕਾਂਗਰਸ ਰਹੀ ਰਾਜ ਕਰਦੀ, ਤਾਂ ਕਾਂਗਰਸ ਨੇ ਇੰਦਰਾ ਗਾਂਧੀ ਦੇ ਟਾਈਮ ਤੇ ਖਾਸ ਹੋਇਆ ਵੀ ਵੋਟਾਂ ਲੈਣ ਲਈ ਹਰਿਆਣੇ ਨੂੰ ਖੁਸ਼ ਕਰ ਦਿਓ। ਹਰਿਆਣਾ ਤਾਂ ਉਹਨਾਂ ਦਾ ਹਿੱਸਾ ਸੀਗਾ ਤੇ ਇਸ ਕਰਕੇ ਹਰਿਆਣੇ ਨੂੰ ਖੁਸ਼ ਕਰਨ ਲਈ ਉਹ ਲਾ ਦਿੰਦੇ ਸੀਗੇ। ਤੇ ਇੱਥੇ ਫਿਰ ਇਹਨਾਂ ਨੂੰ ਹੋਇਆ ਵੀ ਸਾਡੇ ਨਾਲ ਵਿਤਕਰਾ ਬਹੁਤ ਹੋ ਰਿਹਾ, ਅਸੀਂ ਕਰ ਰਹੇ ਹਾਂ। ਫਿਰ ਇਹਨਾਂ ਨੇ ਧਰਮ ਯੁੱਧ ਮੋਰਚਾ ਲਾਇਆ, ਜਦੋਂ SYL ਕੱਢ ਕੇ ਪਾਣੀ ਵੀ ਲੈ ਗਏ, ਦਰਿਆਵਾਂ ਦੀ ਵੰਡ ਵੀ ਇੰਦਰਾ ਗਾਂਧੀ ਨੇ ਆਪਣੀ ਮਰਜ਼ੀ ਨਾਲ ਪਾਣੀਆਂ ਦੀ ਕੀਤੀ। ਤੇ ਇਹਨਾਂ ਨੂੰ ਐਂ ਲੱਗਿਆ ਵੀ ਸਾਨੂੰ ਬਣਦਾ ਹਿੱਸਾ ਤਾਂ ਕੀ ਦੇਣਾ ਸੀ। ਕੁਛ ਇਹਨਾਂ ਦੀ ਲੀਡਰਸ਼ਿਪ ਦੀ ਵੀ ਸਮੱਸਿਆ ਸੀ ਸਾਰੀ, ਉਸ ਵੇਲੇ ਵੀ ਸੀ ਤੇ ਬਾਅਦ ਚ ਵੀ ਰਹੀ ਹੈ। ਉਸ ਵੇਲੇ ਇਹ ਸੀ ਵੀ ਇਹਨਾਂ ਨੇ ਪੂਰਨ ਤੌਰ ਤੇ ਕੋਈ ਚੀਜ਼ ਲਿਖਤੀ ਨਹੀਂ ਲਈ, ਕੋਈ ਵੀ ਕਾਨੂੰਨੀ ਤੇ ਜਾਂ ਕਨਸਟੀਟਿਊਸ਼ਨਲ ਸੇਫਗਾਰਡ ਨਹੀਂ ਮੰਗ ਲਏ। ਬਸ ਜੋ ਜੀ ਅਸੀਂ ਹੁਣ ਜੁੜ ਗਏ ਤੁਹਾਡੇ ਨਾਲ, ਅਸੀਂ ਪਾਕਿਸਤਾਨ ਨਹੀਂ ਜਾਣਾ, ਇੰਡੀਆ ਨਾਲ ਰਹਿਣਾ। ਤੇ ਇੰਡੀਆ ਉਹਨਾਂ ਨੂੰ ਮੂੰਹ ਜ਼ਬਾਨੀ ਕਹਿੰਦੇ ਵੀ ਤੁਹਾਨੂੰ ਇਹੋ ਜਿਹਾ ਖਿੱਤਾ ਦਿੱਤਾ ਜਾਵੇਗਾ ਜਿੱਥੇ ਤੁਸੀਂ ਆਜ਼ਾਦੀ ਦੀ ਲੋ ਮਾਣੋਗੇ। ਹੁਣ ਇਹਨਾਂ ਗੱਲਾਂ 'ਚ ਕੁਛ ਨਹੀਂ ਹੁੰਦਾ, ਪੋਲੀਟਿਕਸ ਵਿੱਚ ਹਮੇਸ਼ਾ ਜੇ ਕਨਸਟੀਟਿਊਸ਼ਨ ਵਿੱਚ ਕੋਈ ਇਹੋ ਜਿਹਾ ਪ੍ਰਾਵਧਾਨ ਕਰ ਦਿੰਦੇ, ਕੋਈ ਇਹੋ ਜਿਹਾ ਕੋਈ ਲੀਗਲ ਉਹਦੇ 'ਚ ਪਾ ਦਿੰਦੇ ਤਾਂ ਠੀਕ ਸੀ, ਕੁਛ ਨਹੀਂ ਕੀਤਾ। ਤੇ ਇਸ ਕਰਕੇ ਇਹ ਫਿਰ ਇਹ ਉਹਨਾਂ ਨੇ ਧਰਮ ਯੁੱਧ ਮੋਰਚਾ ਅਖੀਰ ਲਾਇਆ ਸਾਰੀਆਂ ਵਿਤਕਰਿਆਂ ਦੇ ਵਿਰੁੱਧ। ਧਰਮ ਯੁੱਧ ਮੋਰਚੇ ਨਾਲ ਫਿਰ ਉਹਨਾਂ ਨੇ ਇਸ ਨੂੰ ਧਾਰਮਿਕ ਰੰਗਣ ਦੇ ਕੇ ਇੰਦਰਾ ਗਾਂਧੀ ਨੇ ਵੀ ਇਹ ਦੇਸ਼ ਨੂੰ ਤੋੜਨ ਦਾ ਮੋਰਚਾ ਹੈ, ਇਹ ਖਾਲਿਸਤਾਨ ਦਾ ਮੋਰਚਾ, ਇਹ ਵੱਖਰਾ ਮੋਰਚਾ, ਤੇ ਫਿਰ ਇਹਨਾਂ ਨੇ ਆ ਫੌਜ ਚਾੜਤੀ। ਉਹਦਾ ਫਿਰ ਅਚਾਨਕ ਲੋਕਾਂ ਨੂੰ ਉਮੀਦ ਨਹੀਂ ਸੀ ਵੀ ਸਾਡੇ ਤੇ 220 ਸਾਲ ਬਾਅਦ, ਅੰਗਰੇਜ਼ਾਂ ਦੇ 100 ਸਾਲ ਬਾਅਦ ਵੀ ਕੋਈ ਤਕਰੀਬਨ 100 ਕੁ ਸਾਲ ਇੱਥੇ ਅੰਗਰੇਜ਼ ਰਹੇ ਆ, ਉਦੋਂ ਵੀ ਦਰਬਾਰ ਸਾਹਿਬ ਉੱਤੇ ਇਸ ਕਿਸਮ ਦਾ ਕੋਈ ਅਟੈਕ ਨਹੀਂ ਹੋਇਆ ਸੀ।
ਪਰ ਆਪਣੀ ਹੀ ਦੇਸ਼ ਦੇ ਵਿੱਚ ਆਪਣੀ ਹੀ ਸਰਕਾਰ ਦੇ ਵੱਲੋਂ ਜਦੋਂ ਕੀਤਾ ਜਾਂਦਾ।
ਤੇ ਆਪਣੇ ਦੇਸ਼ ਤੇ ਬੜਾ ਸ਼ੌਕ ਲੱਗਿਆ ਸਿੱਖਾਂ ਨੂੰ, ਬਹੁਤ ਜ਼ਿਆਦਾ ਸ਼ੌਕ ਸੀ। ਉਹ ਸ਼ੌਕ ਚੋਂ ਅਜੇ ਤੱਕ ਨਹੀਂ ਨਿਕਲੇ, ਅਜੇ ਤੱਕ ਕਾਂਗਰਸ ਨਾਲ ਸਮਝੌਤਾ ਨਹੀਂ ਕੀਤਾ। ਬੇਸ਼ੱਕ ਕਾਂਗਰਸ ਦੇ ਨਾਲੋਂ ਵੀ ਉਸ ਹਿੰਦੂਤਵਾ, ਉਸ ਹਿੰਦੂਵਾਦੀ ਸਿਆਸਤ ਦੇ ਮੋਦੀ ਜ਼ਿਆਦਾ, ਉਦੋਂ ਕਿਤੇ ਜ਼ਿਆਦਾ ਮੋਦੀ ਹੁਣ ਉਸ ਸਿਆਸਤ ਦਾ ਫਾਲੋਅਰ ਹੈ ਜ਼ਿਆਦਾ। ਜਾਂ ਉਸ ਨੂੰ ਲਿਆਉਂਦਾ।
ਪਰ ਜੋ ਕਲੰਕ ਇੱਕ ਵਾਰੀ ਕਾਂਗਰਸ ਤੇ ਲੱਗ ਗਿਆ।
ਪਰ ਲੱਗ ਕਾਂਗਰਸ ਤੇ ਲੱਗੀ, ਉਸ ਕਾਂਗਰਸ ਦੀ ਗੱਲ ਨੂੰ ਵਰਤ ਕੇ 15-20 ਸਾਲ ਇਹ ਰਾਜ ਕਰ ਗਿਆ ਪ੍ਰਕਾਸ਼ ਸਿੰਘ ਬਾਦਲ। ਕਾਂਗਰਸ ਦੀ ਗੱਲ ਕਰ, ਕਾਂਗਰਸ ਨੇ ਐਂ ਕਰਤਾ, ਕਾਂਗਰਸ ਨੇ ਐਂ ਕਰਤਾ, ਤੇ ਲੋਕਾਂ ਨੇ ਕਾਂਗਰਸ ਵਿਰੁੱਧ ਇੰਨਾ ਗੁੱਸਾ ਸੀ, ਉਸ ਗੁੱਸੇ ਦਾ ਫਾਇਦਾ ਉਠਾ ਕੇ ਵੋਟਾਂ ਲੈਂਦਾ ਰਿਹਾ, ਰਾਜ ਕਰਦਾ ਰਿਹਾ। ਅਸਲ ਇਹ ਆ ਵੀ ਪੋਲੀਟਿਕਸ ਦੀ ਗੱਲ ਇਹ ਹੈ, ਪੋਲੀਟਿਕਸ ਇਹ ਸੀ ਜੀ, ਹਿੰਦੂਤਵਾ ਦੀ ਜਿਹੜੀ ਪੋਲੀਟਿਕਸ ਆ ਉਹ ਹਿੰਦੂ ਰਾਸ਼ਟਰ ਬਣਾਉਣ ਵਾਲੀ ਹੈ। ਉਹ ਸਾਰੇ ਦੇਸ਼ ਨੂੰ ਇੱਕ ਨੇਸ਼ਨ ਸਮਝਦੀ ਹੈ, ਨੇਸ਼ਨ ਵੱਡੀ ਸਮਝਦੇ ਵੀ ਹਿੰਦੂਆਂ ਦੀ ਨੇਸ਼ਨ ਹੈ, ਤੇ ਬਾਕੀ ਸਿੱਖਾਂ ਨੂੰ ਸਮਝਦੀ ਹੈ ਵੀ ਥੋੜ੍ਹੀ ਜਿਹੀ ਮਿਨੋਰਿਟੀ ਹੈ, ਇਹ ਹੁਣ ਮਿਨੋਰਿਟੀ ਲੈਵਲ ਤੇ ਰਹਿਣ। ਸਾਰੀ ਦੁਨੀਆ ਦੇ ਵਿੱਚ ਜਿਹੜੀਆਂ ਮਿਨੋਰਿਟੀਆਂ ਉਹ 2 ਨੰਬਰ ਸਟੇਟਸ ਤੇ ਰਹਿੰਦੀਆਂ, ਉਹਨੂੰ ਬਰਾਬਰ ਦੇ ਨਾਗਰਿਕ ਨਹੀਂ ਸਮਝਿਆ ਜਾਂਦਾ ਕਿਤੇ। ਲਿਖਤੀ ਲੈਵਲ 'ਚ ਹੁੰਦਾ, ਕਨਸਟੀਟਿਊਸ਼ਨ ਲੈਵਲ 'ਚ ਹੁੰਦਾ, ਪ੍ਰੈਕਟੀਕਲੀ ਉਹਨਾਂ ਨੂੰ ਮਤਲਬ ਕਿ ਉਸ ਕਿਸਮ ਦਾ ਦਿੱਤਾ ਨਹੀਂ ਜਾਂਦਾ, ਜਿਵੇਂ ਇੱਥੇ ਮੁਸਲਮਾਨਾਂ ਨਾਲ ਹੋ ਰਿਹਾ ਸਾਰਿਆਂ ਨਾਲ। ਤੇ ਇਹ ਸਾਰਾ ਕੁਛ। ਪਰ ਹੁਣ ਸਾਡੇ ਸਿੱਖ ਹਜੇ ਵੀ ਉਸ ਸਿਆਸਤ ਨੂੰ ਨਹੀਂ ਸਮਝਦੇ ਵੀ ਇਹ ਕਿਹੜੀ ਸਿਆਸਤ ਹੈ। ਉਹ ਕਾਂਗਰਸ ਕਾਂਗਰਸ ਕਰੀ ਜਾਂਦੇ ਆ, ਉਦੋਂ ਮਾੜੀ ਸਿਆਸਤ ਹੈ ਹਿੰਦੂ ਰਾਸ਼ਟਰ ਵਾਲੀ ਸਿਆਸਤ ਭਾਜਪਾ ਦੀ ਹੈ। ਤੋ ਇਸ ਕਰਕੇ ਭਾਜਪਾ ਵੀ ਉਦੋਂ ਜ਼ਿਆਦਾ ਮਾੜਾ ਕਰਦੀ ਹੈ। ਹਜੇ ਵੀ ਲੋਕ ਜੇ ਕਿਤੇ ਤੁਸੀਂ ਕਾਂਗਰਸ ਦੀ ਹੁਣ ਮਦਦ ਕਰ ਦੋ, ਕਾਂਗਰਸ ਬਦਲ ਗਈ ਹੈ ਹੁਣ। ਇੰਦਰਾ ਗਾਂਧੀ ਉਸ ਸਿਆਸਤ ਦਾ ਸਿੱਖਾਂ ਨੇ ਤਾਂ ਖਮਾਜਾ ਭੁਗਤਿਆ ਹੀ ਭੁਗਤਿਆ, ਬਹੁਤ ਮਾਰੇ ਗਏ। ਉਸੇ ਦੇ ਵਿੱਚੋਂ 5-7 ਹਜ਼ਾਰ ਬੰਦਾ ਨਵੰਬਰ 84 ਚ ਮਾਰਿਆ ਗਿਆ। ਫਿਰ ਉਦੋਂ ਪਿੱਛੋਂ ਸਿੱਖ ਨੌਜਵਾਨ ਹੈ ਜਿਹੜਾ 30-40 ਹਜ਼ਾਰ ਇੱਥੇ ਮਾਰਿਆ ਗਿਆ। 9-10 ਸਾਲਾਂ 'ਚ ਬੜੀ ਬੇਪੱਤੀਆਂ ਹੋਈਆਂ ਸਾਰੀਆਂ, 90-92 ਤੱਕ ਹੁੰਦੀਆਂ ਰਹੀਆਂ।
ਕਾਲਾ ਦੌਰ ਚੱਲਦਾ ਰਿਹਾ।
ਕਾਲਾ ਦੌਰ, ਇਹ ਕਾਲਾ ਕਹਿੰਦੇ ਆ, ਕਾਲਾ ਸੈਂਟਰ ਨੇ ਕਾਲਾ ਜਾਣ ਕੇ ਵਰਤਾਇਆ ਹੋਇਆ ਸੀਗਾ। ਫੇਰ ਵੀ ਫਿਰ ਇੰਨੇ ਸਾਰੇ ਹੋਣ ਦੇ ਬਾਵਜੂਦ ਵੀ ਸਾਰਾ ਕੁਛ ਸਿੱਖਾਂ ਨੇ ਹਜੇ ਉਸ ਕਿਸਮ ਦੀ ਲੀਡਰਸ਼ਿਪ ਹੀ ਨਹੀਂ ਨਿਕਲਣ ਦਿੱਤੀ ਜਿਹੜੀ ਨਵੀਂ ਲੀਡਰਸ਼ਿਪ ਹੋਵੇ। ਉਹੀ ਸਾਰੀ ਬਾਦਲ ਲੀਡਰਸ਼ਿਪ, ਕਾਂਗਰਸ ਸੈਂਟਰ ਵਾਲੀ ਲੀਡਰਸ਼ਿਪ ਚੱਲ ਰਹੀ ਹੈ। ਤੇ ਹੁਣ ਸਿੱਖਾਂ ਨੂੰ ਅਹਿਸਾਸ ਹੋਇਆ ਵੀ ਅਸੀਂ ਘੱਟ ਗਿਣਤੀ ਹਾਂ, ਥੋੜ੍ਹੇ ਹੈਗੇ ਆ, ਸਾਨੂੰ ਘੱਟ ਗਿਣਤੀ ਤਰ੍ਹਾਂ ਬਿਹੇਵ ਕਰਨਾ ਪਊਗਾ। ਪਹਿਲਾਂ ਤਾਂ ਇਹ ਬਾਬਰੀ ਮਸਜਿਦ ਗਿਰ ਗਈ, ਗਿਰਾ ਦਿੱਤੀ ਗਈ, ਉੱਥੇ ਵੀ ਇਹਨਾਂ ਨੇ ਕੋਈ ਹਮਦਰਦੀ ਨਹੀਂ ਦਿਖਾਈ। ਮੁਸਲਮਾਨਾਂ ਤੇ ਕੁਛ ਹੋ ਜੇ ਕੁਛ ਨਹੀਂ ਦਿਖਾਉਂਦੇ, ਕਿਉਂਕਿ ਮਿਨੋਰਿਟੀ ਤਰੀਕੇ ਨਾਲ ਇਹ ਸਿਆਸਤ ਨਹੀਂ ਸੀ ਕਰਦੇ, ਆਪਣੇ ਆਪ ਨੂੰ ਹਜੇ ਵੀ ਦੇਸ਼ ਦੇ ਸਮਝਦੇ ਸੀ। ਇਹ ਸਾਰਾ ਕੁਝ ਦੇ ਵਿੱਚ ਅਸਰ ਬਹੁਤ ਪਿਆ। ਇਸ ਦੇ ਵਿੱਚੋਂ ਇਹ ਹੋਇਆ ਵੀ ਪੰਜਾਬ ਵਿੱਚ ਆਹ ਨਸ਼ਿਆਂ ਦੀ ਦੌਰ ਵੀ ਇਸੇ ਚੋਂ ਨਿਕਲੀ ਹੈ, ਤੇ ਇਸੇ ਦੇ ਵਿੱਚੋਂ ਜਿਹੜੇ ਸਾਡੇ ਬੰਦੇ ਬਾਹਰ ਜਾ ਰਹੇ ਆ ਪੰਜਾਬ ਛੱਡ ਛੱਡ ਕੇ, ਜਿਹੜੇ ਬਹੁਤ ਜ਼ਿਆਦਾ ਇਹ ਸਾਰਾ ਪਰਿਵਾਰ, ਇਹ ਸਾਰੇ ਦੋ ਵੱਡੇ ਅਸਰ ਤਾਂ ਇਸੇ ਚੋਂ ਨਿਕਲੇ ਆ।
ਪ੍ਰਵਾਸ ਹੋ ਰਿਹਾ ਬਹੁਤ
ਤੇ ਇਸੇ ਵਿੱਚੋਂ ਸਾਡੀ ਸਿਆਸਤ ਜਿਹੜੀ ਬਦਲਵੀਂ ਸਿਆਸਤ, ਪੰਜਾਬ ਪੱਖੀ ਜਾਂ ਸਿੱਖ ਪੱਖੀ ਸਹੀ ਸਿਆਸਤ ਹੈ, ਉਹ ਵੀ ਨਹੀਂ ਨਿਕਲੀ। ਇਹਦਾ ਜਿਹੜਾ 84 ਦਾ ਅਸਰ ਇਸ ਕਿਸਮ ਦਾ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਇਹ ਸਨ ਸਾਡੇ ਨਾਲ ਜਸਪਾਲ ਸਿੰਘ ਸਿੱਧੂ, ਜਿਨ੍ਹਾਂ ਦੇ ਨਾਲ ਅਸੀਂ ਸਿੱਖ ਇਤਿਹਾਸ ਦੇ ਵਿੱਚ ਤਿੰਨ ਵੱਡੇ ਘੱਲੂਘਾਰੇ ਜੋ ਵਾਪਰੇ, ਉਹਨਾਂ ਦੇ ਬਾਰੇ ਗੱਲਬਾਤ ਕੀਤੀ। ਸੋ ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ Satluj TV, ਸੱਚ ਦਾ ਨਿਰੰਤਰ ਵਹਿੰਦਾ ਦਰਿਆ।